ਵੀ ਕੁੜੀ ਨੇ ਮਹਿੰਦੀ ਲਵਾਉਣੀ ਆ ਤੇ ਦੋ ਦੋ ਤਿੰਨ ਤਿੰਨ ਭਈਏ ਹੁੰਦੇ ਆ ਤੇ ਕੁੜੀ ਇੱਥੋਂ ਤੱਕ ਤੰਬੀ ਚੱਕੀ ਬੈਠੀ ਹੁੰਦੀ ਹੈ। ਲੱਤਾਂ ਤੇ ਤੁਹਾਡੇ ਮਹਿੰਦੀ ਭਈਏ ਲਾ ਰਹੇ ਆ, ਤੁਹਾਡੀਆਂ ਬਾਹਾਂ ਤੇ ਮਹਿੰਦੀ ਭਈਏ ਲਾ ਰਹੇ ਆ। ਅਸੀਂ ਮਾਡਰਨ ਹੋ ਗਏ। ਉਹ ਅਸੀਂ ਇੱਜ਼ਤਾਂ ਅਣਖਾਂ ਪਿੱਛੇ ਜਾਨਾਂ ਦੇਣ ਵਾਲੇ ਲੋਕ, ਤੇ ਅਸੀਂ ਅੱਜ ਨੰਗੇ ਹੀ ਹੋਣ ਲੱਗ ਗਏ। ਓਏ ਸਮਾਨ ਲੈਣ ਜਾਣਾ, ਦੁਕਾਨ ਤੇ ਜਾਂਦੇ ਹੋ, ਬਾਜ਼ਾਰ 'ਚ ਜਾਂਦੇ ਹੋ, ਰੇਹੜੀ ਤੇ ਜਾਂਦੇ ਹੋ, ਸਮਾਨ ਲਓ ਆਪਣੇ ਬੰਦੇ ਨੂੰ ਦੇਖ ਕੇ ਲਓ। ਆ ਤੁਹਾਨੂੰ ਜਿਹੜੀਆਂ ਮੈਂ ਗੱਲਾਂ ਅੱਜ ਕਹਿ ਰਿਹਾ, ਜਿਹੜੀ ਜਿਹੜੀ ਮੈਂ ਗੱਲ ਕਹੀ ਆ ਉਹ ਤੁਹਾਡੇ ਸਾਹਮਣੇ ਸੱਚ, ਮੈਂ ਆਹ ਤੁਹਾਨੂੰ ਕਲਪਦਾ ਰਿਹਾ ਆ ਪ੍ਰਵਾਸੀਆਂ ਦੇ ਮਸਲੇ ਤੇ।
ਪਰ ਇਹ ਗੱਲਾਂ ਤਾਂ ਦੋ ਦਿਨਾਂ ਤੋਂ ਮੋਹਾਲੀ ਦੇ ਵਿੱਚ ਅੱਜ ਇਹ ਦੂਜਾ ਦਿਨ ਆ, ਨੌਜਵਾਨਾਂ ਦਾ ਕਤਲ ਕਰ ਦਿੱਤਾ ਜਾਂਦਾ। ਇੱਕ ਨੌਜਵਾਨ ਹਜੇ ਵੀ ਵੈਂਟੀਲੇਟਰ ਦੇ ਉੱਤੇ ਹੈ, ਇੱਕ ਦੀ ਲਾਸ਼ ਚੌਂਕ ਦੇ ਵਿੱਚ ਰੱਖ ਕੇ ਪੂਰਾ ਪਿੰਡ ਅਤੇ ਪੰਜਾਬ ਦੇ ਲੋਕ ਸਰਕਾਰ ਤੋਂ ਇਨਸਾਫ ਮੰਗ ਰਹੇ ਨੇ। ਲੱਖਾ ਸਿਧਾਣਾ ਵੀ ਪਹੁੰਚੇ ਨੇ, ਗੱਲਬਾਤ ਕਰਾਂਗੇ। ਪ੍ਰਵਾਸੀਆਂ ਦੇ ਨਾਲ ਜੁੜਿਆ ਹੋਇਆ ਮਾਮਲਾ ਗਾ। ਪ੍ਰਵਾਸੀਆਂ ਨੂੰ ਲੈ ਕੇ ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਪੰਜਾਬ ਦੇ ਅੰਦਰ ਘਟਦੀਆਂ ਨੇ, ਪਰ ਇਸ ਘਟਨਾ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਇਸ ਕਰਕੇ ਹਿਲਾਇਆ ਕਿਉਂਕਿ ਜਿੱਥੇ ਇੱਕ ਪਾਸੇ ਪੰਜਾਬ ਦੇ ਅੰਦਰ ਚਾਰ ਸੀਟਾਂ ਤੇ ਬਾਈ ਇਲੈਕਸ਼ਨ ਹੋ ਰਹੀ ਆ, ਉੱਥੇ ਦੂਜੇ ਪਾਸੇ ਰਾਜਧਾਨੀ ਦੇ ਨਾਲ ਲੱਗਦੇ ਸ਼ਹਿਰ 'ਚ ਵੱਡੀ ਘਟਨਾ ਦਾ ਘਟ ਜਾਣਾ ਇਹ ਕੋਈ ਛੋਟੀ ਗੱਲ ਨਹੀਂ ਹੈਗੀ। ਗੱਲਬਾਤ ਕਰਾਂਗੇ, ਲੱਖਾ ਸਿਧਾਣਾ ਵੀ ਇੱਥੇ ਪਹੁੰਚੇ ਹੋਏ ਨੇ, ਬਾਕੀ ਹੋਰ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ, ਆਸ-ਪਾਸ ਤੋਂ ਲੋਕ ਪਹੁੰਚੇ ਹੋਏ ਨੇ। ਕੀ ਰਣਨੀਤੀ ਬਣਾਈ ਜਾ ਰਹੀ ਆ, ਹੁਣ ਕੀ ਅੱਗੇ ਦੀ ਪਲੈਨਿੰਗ ਆ, ਸਰਕਾਰ ਨਾਲ ਕੀ ਗੱਲਬਾਤ ਹੋ ਰਹੀ ਹੈ, ਕੀ ਕਾਰਵਾਈ ਹੋਊਗੀ, ਇਨਸਾਫ ਮਿਲੂਗਾ? ਗੱਲਬਾਤ ਕਰਦੇ ਹਾਂ, ਲੱਖਾ ਸਿਧਾਣਾ ਸਾਡੇ ਨਾਲ ਨੇ। ਲੱਖੇ ਬਾਈ, ਪ੍ਰਵਾਸੀਆਂ ਨੂੰ ਲੈ ਕੇ ਲੰਬੇ ਸਮੇਂ ਤੋਂ ਤੁਸੀਂ ਲੜਾਈ ਲੜ ਰਹੇ ਹੋ, ਲੋਕਾਂ ਨੂੰ ਜਾਗਰੂਕ ਕਰਦੇ ਹੋ, ਪਰ ਇਹ ਘਟਨਾ ਜਿਹੜੀ ਵਾਪਰੀ ਆ ਇਸ ਨੇ ਪੂਰਾ ਪੰਜਾਬ ਹੀ ਨਹੀਂ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ।
ਬਾਈ ਰੂਹ ਕੰਬਦੀ ਆ ਯਾਰ ਆ ਕੇ ਜਦੋਂ ਫੋਟੋਆਂ ਦੇਖੀਆਂ ਨੌਜਵਾਨਾਂ ਨੇ, ਤੇ ਆਹ ਤੁਹਾਡੇ ਸਾਹਮਣੇ ਆਹ ਪਿਆ ਵਿਚਾਰਾ ਲਾਸ਼ ਬਣਾਇਆ ਯਾਰ, ਸਤਾਰਾਂ ਸਾਲ ਦਾ ਇੱਕ ਨੌਜਵਾਨ ਜਿਹਨੇ ਕੁਝ ਜ਼ਿੰਦਗੀ 'ਚ ਬਣਨਾ ਸੀ, ਮਿੰਟ 'ਚ ਮਾਰਿਆ, ਗਲ 'ਚ ਛੁਰਾ ਮਾਰਿਆ, ਇੱਕ ਦੇ ਅੱਖ 'ਚ ਛੁਰਾ ਮਾਰਿਆ, ਉਹ ਮਾਰ ਕੇ ਤੁਰ ਗਏ ਯਾਰ।
ਜੀ,
ਅੱਜ ਤੂੰ ਲੈ ਲਾ ਇਹ ਪਰਸੋਂ ਆਥਣ ਦੀ ਘਟਨਾ ਯਾਰ, ਕੱਲ੍ਹ ਦਾ ਦਿਨ ਗਿਆ, ਅੱਜ ਦਾ ਦਿਨ ਗਿਆ, ਰਾਤ ਗਈ।
ਜੀ,
ਪ੍ਰਸ਼ਾਸਨ ਨੇ ਟਾਲ ਮਟੋਲ ਕਰਦਾ, ਬੰਦਾ ਫੜ ਲਿਆ ਜੀ, ਇੱਕ ਫੜ ਲਿਆ ਜੀ, ਦੋ ਫੜ ਲਿਆ ਜੀ। ਇੱਥੇ ਮਾੜੀਆਂ ਮਾੜੀਆਂ ਘਟਨਾਵਾਂ ਤੇ ਮਿੰਟ 'ਚ ਪੁਲਿਸਾਂ ਆ ਕੇ ਬੰਦੇ ਫੜ ਲੈਂਦੀਆਂ ਨੇ। ਉਹ ਦੂਜੇ ਸੂਬਿਆਂ 'ਚੋਂ, ਦੂਜੇ ਦੇਸ਼ਾਂ 'ਚੋਂ ਜਾ ਕੇ ਵੀ ਫੜ ਲਿਆਉਂਦੇ ਆ।
ਹੂੰ
ਤੇ ਇੱਥੇ ਪਰਿਵਾਰ ਵਿਚਾਰਾ ਸੜਕ ਤੇ ਬੈਠਾ, ਸਾਰੀ ਸੰਗਤ ਸੜਕ ਤੇ ਬੈਠੀ ਹੈ, ਪਰ ਕੋਈ ਸੁਣਵਾਈ ਨਹੀਂ ਇੱਥੇ। ਪਰ ਦੁੱਖ ਦੀ ਗੱਲ ਮੈਂ ਵਾਰ-ਵਾਰ ਇਹੀ ਕਹਿਣਾ ਵੀ ਅਸੀਂ ਹਮੇਸ਼ਾ ਸਿਸਟਮ ਨੂੰ, ਸਰਕਾਰਾਂ ਨੂੰ, ਪ੍ਰਬੰਧ ਨੂੰ ਦੋਸ਼ ਦਿੰਦੇ ਹਾਂ, ਕਸੂਰ ਸਾਡਾ ਵੀ ਤਾਂ ਬਰਾਬਰ ਆ ਨਾ, ਅਸੀਂ ਤਾਂ ਬਰਾਬਰ ਦੇ ਦੋਸ਼ੀ ਤਾਂ ਅਸੀਂ ਲੋਕ ਆ।
ਜੀ, ਹੂੰ
ਪਿੰਡਾਂ 'ਚ ਬਾੜੇ ਬਾੜਿਆ ਇਹਨਾਂ ਨੇ, ਕਿੰਨਾ ਕਿਹਨੇ ਬਾੜਿਆ ਘਰਾਂ 'ਚ, ਕਿਰਾਏ ਤੇ ਕਮਰੇ ਕਿਹਨੇ ਦਿੱਤੇ ਇਹਨਾਂ ਨੂੰ?
ਇੱਥੇ ਹੁਣ ਇਹ ਇਹ ਐਸਸੀ ਪਰਿਵਾਰ ਦੇ ਮਤਲਬ ਕਿ ਬੱਚੇ ਮਰੇ ਆ, ਗਰੀਬਾਂ ਦੇ ਵਿਚਾਰਿਆਂ ਦੇ, ਜਿਹੜੇ ਮਜ਼ਦੂਰੀ ਕਰਨ ਵਾਲੇ ਲੋਕ ਨੇ। ਸਭ ਤੋਂ ਵੱਡਾ ਡਾਕਾ ਇੱਥੇ ਪ੍ਰਵਾਸੀ ਆਉਣ ਦੇ ਨਾਲ ਸਾਡੇ ਐਸਸੀ ਪਰਿਵਾਰਾਂ ਤੇ ਪਿਆ, ਉਹਨਾਂ ਦਾ ਰੁਜ਼ਗਾਰ ਖੋਇਆ ਗਿਆ।
ਮਜ਼ਦੂਰ ਭਾਈਚਾਰੇ ਤੇ ਡਾਕਾ।
ਸਾਡਾ ਮਜ਼ਦੂਰ ਭਾਈਚਾਰਾ ਬਹੁਤ ਜ਼ਿਆਦਾ ਇਸ ਗੱਲ ਨਾਲ। ਹੁਣ ਇੱਥੇ ਮੋਹਾਲੀ ਦੇ ਵਿੱਚ ਇੱਥੇ ਆਪਾਂ ਬੈਠੇ ਹਾਂ, ਆਲੇ ਦੁਆਲੇ ਜੀਰਕਪੁਰ ਖਰੜ ਹੈ, ਤੁਹਾਨੂੰ ਬਰਾਬਰ ਰੇਹੜੀ ਨਹੀਂ ਲਾਉਣ ਦਿੰਦੇ ਯਾਰ।
ਬਿਲਕੁਲ।
ਇਸ ਕਰਕੇ ਅਸੀਂ ਇਹ ਮੰਗ ਲੰਮੇ ਸਮੇਂ ਤੋਂ ਉਠਾ ਵੀ ਰਹੇ ਹਾਂ ਵੀ ਸਾਨੂੰ ਪੰਜਾਬ ਦੇ ਵਿੱਚ ਜਿਵੇਂ ਦੂਜੇ ਸੂਬਿਆਂ 'ਚ ਕਾਨੂੰਨ ਨੇ, ਕਈ ਸੂਬਿਆਂ 'ਚ ਧਾਰਾ ਤਿੰਨ ਸੌ ਇਕਹੱਤਰ ਦੇ ਤਹਿਤ ਆ, ਕਈ ਸੂਬਿਆਂ ਦੇ ਵਿੱਚ ਉਹਨਾਂ ਨੂੰ ਵਿਸ਼ੇਸ਼ ਅਧਿਕਾਰ ਨੇ, ਉਹਨਾਂ ਨੂੰ ਆਪਣੀ, ਅਸੀਂ ਹੁਣ ਹਿਮਾਚਲ ਜ਼ਮੀਨ ਥੋੜ੍ਹੀ ਲੈ ਸਕਦੇ ਹਾਂ ਜਾ ਕੇ, ਅਸੀਂ ਨੌਕਰੀ ਥੋੜ੍ਹੀ ਲੈ ਸਕਦੇ ਹਾਂ ਜਾ ਕੇ। ਅਸੀਂ ਉੱਤਰਾਖੰਡ, ਅਸੀਂ ਰਾਜਸਥਾਨ, ਅਸੀਂ ਹੋਰ ਬਹੁਤ ਸੂਬੇ ਨੇ ਨਾਗਾਲੈਂਡ ਵਰਗੇ, ਜਿੱਥੇ ਇਹ ਕਾਨੂੰਨ ਨੇ, ਉਹਨਾਂ ਦੀਆਂ ਨੌਕਰੀਆਂ, ਉਹਨਾਂ ਦੀ ਜ਼ਮੀਨ ਉਹਨਾਂ ਆਪਣੇ ਲੋਕਾਂ ਲਈ ਆ। ਪੰਜਾਬ ਦੇ ਵਿੱਚ ਤੁਹਾਡੀਆਂ ਜ਼ਮੀਨਾਂ ਵੀ ਲੈ ਰਹੇ ਨੇ, ਤੁਹਾਡੀਆਂ ਨੌਕਰੀਆਂ ਵੀ ਖੋਹੀਆਂ ਜਾ ਰਹੀਆਂ ਨੇ। ਐਤਕੀ ਸੁਖਪਾਲ ਸਿੰਘ ਖਹਿਰੇ ਨੇ ਇੱਥੇ ਆਏ, ਮਤਾ ਲੈ ਕੇ ਆਇਆ ਵਿਧਾਨ ਸਭਾ 'ਚ, ਪਰ ਭਗਵੰਤ ਮਾਨ ਦੇ ਉਲਟ ਬੋਲੀ ਗਿਆ ਵੀ ਅਸੀਂ ਕਿਸੇ ਨੂੰ ਕਿਵੇਂ ਰੋਕ ਦਈਏ ਜੀ। ਅਸੀਂ ਕਹਿੰਦੇ ਹਾਂ ਰੋਕਣ ਦੀ ਗੱਲ ਨਹੀਂ ਆ, ਕੋਈ ਆਓ ਜੀ ਸਦਕੇ ਆਓ, ਕੰਮ ਕਰੋ ਯਾਰ। ਤੁਸੀਂ ਇੱਥੇ ਪੱਕੇ ਤੌਰ ਤੇ ਜਿਹੜੇ ਵਸਨੀਕ ਬਣਾ ਕੇ ਸਾਡੇ ਹੱਕਾਂ ਦੇ ਡਾਕਾ ਮਾਰ ਰਹੇ ਆ, ਪੈ ਸਾਨੂੰ ਤਾਂ ਆਪ ਨੂੰ ਕੰਮ ਨਹੀਂ ਮਿਲਦਾ, ਸਾਡੇ ਤਾਂ ਲੋਕ ਭੁੱਖੇ ਮਰਨ ਲੱਗ ਗਏ। ਪੰਜਾਬ ਦਾ ਮਜ਼ਦੂਰ ਇਸ ਵੇਲੇ ਭੁੱਖਾ ਮਰਦਾ, ਉਹਦੇ ਕੋਲੇ ਕੰਮ ਨਹੀਂ ਹੈਗਾ। ਪੰਜਾਬ ਦੇ ਨੌਕਰੀਆਂ ਲੈਣ ਲਈ ਮੁੰਡੇ ਕੁੜੀਆਂ ਸਾਡੇ ਪੜ੍ਹੇ ਫਿਰਦੇ, ਬਹੁਤ ਵੱਡੇ ਪੱਧਰ ਦੇ ਉੱਤੇ ਉਹਨਾਂ ਦੀ ਜਿਹੜੀ ਪੜ੍ਹਾਈ ਆ, ਕੋਈ ਪੀ ਐਚ ਡੀ ਕਰੀ ਫਿਰਦਾ ਹੈ, ਕੋਈ ਕੁਛ ਕਰੀ ਫਿਰਦਾ ਹੈ ਨਾ।
ਬਿਲਕੁਲ।
ਤਾਂ ਉਹ ਉਹਨਾਂ ਨੂੰ ਨੌਕਰੀਆਂ ਦੀ ਬਜਾਏ ਤੁਸੀਂ ਲਿਆ ਲਿਆ ਕੇ ਦੂਜੇ ਸੂਬਿਆਂ ਦੇ ਉੱਤੋਂ ਹਰ ਖੇਤਰ ਦੇ ਵਿੱਚ, ਪ੍ਰਾਈਵੇਟ ਸੈਕਟਰ ਹੈ ਚਾਹੇ ਸਰਕਾਰੀ ਹੈ, ਸਾਰੇ ਪਾਸੇ ਤੁਸੀਂ ਉਹਨਾਂ ਨੂੰ ਬਿਠਾ ਰਹੇ ਹੋ।
ਖਾਸ ਤੌਰ ਤੇ ਬਾਈ ਮੋਹਾਲੀ ਦੇ ਵਿੱਚ ਤਾਂ ਆਪਣੇ ਆਸ-ਪਾਸ ਵੱਡੀਆਂ ਵੱਡੀਆਂ ਬਿਲਡਿੰਗਾਂ ਹੈਗੀਆਂ, ਕਾਰਪੋਰੇਟ ਇੱਥੇ ਹੈਗਾ ਗਾ, I T ਕੰਪਨੀਆਂ ਬਹੁਤ ਨੇ। ਇਹਨਾਂ ਦੇ ਵਿੱਚ ਜਾਈਏ ਤਾਂ ਪੰਜਾਬੀ ਤਾਂ ਆਪਣੇ ਨਜ਼ਰ ਹੀ ਨਹੀਂ ਆਉਂਦੇ। ਪੰਜਾਬ ਦੇ ਮੁੰਡੇ ਕੁੜੀਆਂ ਜਾਂ ਤਾਂ ਹਿਮਾਚਲ ਦੇ ਹੁੰਦੇ ਆ ਜਾਂ ਇੱਧਰੋਂ ਯੂਪੀ ਬਿਹਾਰ ਤੋਂ ਆਏ ਆ। ਅਦਰ ਸਟੇਟਾਂ ਦੇ ਨੌਜਵਾਨ ਆ ਕੇ ਇਹਨਾਂ ਬਿਲਡਿੰਗਾਂ ਦੇ ਵਿੱਚ ਕੰਮ ਕਰਦੇ ਜਿਹੜੀਆਂ ਪੰਜਾਬ ਦੀ ਧਰਤੀ ਦੇ ਉੱਤੇ ਬਣੀਆਂ ਨੇ, ਪਰ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ।
ਖਰੜ ਦੇ ਵਿੱਚ ਇੱਕ ਕਲੋਨੀ ਕੱਟੀ ਆ ਹਿਮਾਚਲ ਦੇ ਬੰਦਿਆਂ ਨੇ। ਉਹ ਹਿਮਾਚਲ ਦੇ ਬੰਦੇ ਨੇ ਕਲੋਨੀ ਕੱਟੀ ਆ, ਉਹ ਕਹਿੰਦੇ ਅਸੀਂ ਪੰਜਾਬੀ ਬੰਦੇ ਨੂੰ ਘਰ ਨਹੀਂ ਦੇਣਾ। ਪੰਜਾਬ ਦੇ ਵਿੱਚ ਖਰੜ ਦੇ ਵਿੱਚ ਕਲੋਨੀ ਕੱਟੀ ਜਾਂਦੀ ਹੈ ਪੰਜਾਬ ਦੀ ਧਰਤੀ ਦੇ ਉੱਤੇ, ਪੰਜਾਬ ਦੀ ਜ਼ਮੀਨ ਰੋਕ ਕੇ, ਪਰ ਉਹ ਕਹਿੰਦੇ ਪੰਜਾਬੀਆਂ ਨੂੰ ਘਰ ਅਲਾਉਡ ਨਹੀਂ ਹੈਗਾ ਇੱਥੇ।
ਸਭ ਤੋਂ ਪਹਿਲਾਂ ਮੈਂ
ਤੇ ਸਾਡੇ ਇੱਥੇ ਕਹਿੰਦੇ ਆ ਜਾ ਜਵਾਂਗਾਂ ਵਾਂਗੂ, ਅਸੀਂ ਤੈਨੂੰ ਕਮਰਾ ਦਿੰਦੇ ਹਾਂ, ਸਾਡੇ ਘਰੇ ਰਹਿਣ ਲੱਗ ਜਾ। ਦੁੱਖ ਦੀ ਗੱਲ ਇਹੀ ਆ ਵੀ ਸਾਡੀ ਗੁਰੂ ਨਾਨਕ ਪਾਤਸ਼ਾਹ ਦਾ ਦਿਹਾੜਾ ਆਪਾਂ ਮਨਾ ਰਹੇ ਹਾਂ, ਉਹਨਾਂ ਦਿਨਾਂ ਦੇ ਵਿੱਚ ਆਪਾਂ ਬੈਠੇ ਹਾਂ।
ਸਾਡਾ ਬੱਚਾ
ਗੁਰੂ ਨਾਨਕ ਪਾਤਸ਼ਾਹ ਨੇ ਸਰਬ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ, ਮਨੁੱਖਤਾ ਦੀ ਭਲਾਈ ਦਾ ਸੁਨੇਹਾ ਦਿੱਤਾ, ਸਰਬੱਤ ਦੇ ਭਲੇ ਦਾ ਸਿਧਾਂਤ ਦਿੱਤਾ। ਸਾਡਾ ਵੀ ਸਿਧਾਂਤ ਉਹੀ ਆ, ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਉਹਨਾਂ ਦੇ ਸਿਧਾਂਤ ਨੂੰ ਮੰਨ ਕੇ ਚੱਲਣ ਵਾਲੇ ਲੋਕ ਹਾਂ। ਅਸੀਂ ਕਿਸੇ ਨੂੰ ਨਫ਼ਰਤ ਨਹੀਂ ਕਰਦੇ, ਕਿਸੇ ਪ੍ਰਵਾਸੀ ਨਾਲ ਸਾਡੀ ਕੋਈ ਨਫ਼ਰਤ ਨਹੀਂ, ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ। ਪਰ ਪਹਿਲ ਦੇ ਆਧਾਰ ਤੇ ਜਿਵੇਂ ਹਰ ਖਿੱਤਾ, ਹਰ ਸੂਬਾ, ਹਰ ਕੌਮ, ਹਰ ਸੱਭਿਅਤਾ ਆਪਣੀ ਰਾਖੀ ਦੀ ਗੱਲ ਕਰਦੀ ਹੈ, ਸਾਡੀ ਤਾਂ ਪਛਾਣ ਹੀ ਖਤਮ ਹੋ ਰਹੀ ਹੈ।
ਲੱਖੇ ਨੇ ਵੀ ਗੱਲ
ਸਾਡੀ ਬੋਲੀ
ਇਹਨਾਂ ਨੂੰ ਬਾਹਰ ਕੱਢੀਏ।
ਮਾਰੀ ਜਾ ਰਹੀ ਹੈ,
ਇੱਕ ਮੇਰੀ ਗੱਲ ਛੋਟੀ ਜਿਹੀ ਯਾਦ ਰੱਖਿਓ, ਮੈਂ ਕੋਈ ਲੈ ਕੇ ਕੁਛ ਨਹੀਂ, ਮੈਂ ਤੁਹਾਡਾ ਸਾਰਿਆਂ ਦੇ ਪੈਰਾਂ ਦਾ ਭੌਲ ਹਾਂ।
ਸਾਡੀ ਜਿਹੜੇ ਰੀਤੀ ਰਿਵਾਜ ਨੇ ਉਹ ਸਾਡੇ ਮਤਲਬ ਕਿ ਹੌਲੀ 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 ਬਦਲ ਰਹੇ ਨੇ।
ਜੇ ਤੁਸੀਂ ਆਪਣੇ, ਮੈਂ ਸਾਰੇ ਭਾਰਤ 'ਚ ਵੀ ਘੁੰਮਿਆ, ਬਾਹਰਲੇ ਦੇਸ਼ ਵੀ ਘੁੰਮਿਆ, ਪਰ ਇਹ ਜਿਹੜੇ ਪ੍ਰਵਾਸੀ ਜਿਹੜੇ ਇਹ ਭਈਏ ਨੇ ਤੇ ਜਿਹੜੇ ਬਲੈਤੀ ਬਹੁਤ ਨੇ, ਇਹ ਤੁਹਾਡੇ ਕਦੇ ਮਿੱਤ ਨਹੀਂ ਬਣ ਸਕਦੇ।
ਹੁਣ ਹੁਣ ਤੁਸੀਂ ਦੇਖੋ ਵੀ ਛਠ ਪੂਜਾ ਪਿੱਛੇ ਤਿਉਹਾਰ ਹੈ ਇੱਕ ਮਨਾਇਆ ਗਿਆ, ਤੇ ਨਹਿਰਾਂ ਦੇ ਵਿੱਚ ਕੀ ਕੁਛ ਉਦੋਂ ਪਾਇਆ ਗਿਆ।
ਮੈਂ ਨਾ ਹੁਣੇ ਸਤਲੁਜ ਤੇ ਜਾ ਕੇ ਆਇਆ, ਅਸੀਂ ਸ਼ਨੀਵਾਰ ਨੂੰ ਸਫਾਈ ਕੀਤੀ ਸੀ, ਕਵਰੇਜ ਕਰਨ ਗਏ।
ਇਹਨਾਂ ਨੂੰ ਤੁਸੀਂ ਘਰਾਂ 'ਚ ਰੱਖੇ ਬੈਠੇ ਹੋ, ਸੱਪਾਂ ਨੂੰ ਦੁੱਧ ਪਿਆਉਣਾ ਤੇ ਘਰਾਂ 'ਚ ਰੱਖਣਾ ਇੱਕ ਬਰਾਬਰ ਹੈ।
ਸਤਲੁਜ ਦਾ ਬੁਰਾ ਹਾਲ ਹੋਇਆ ਪਿਆ ਉੱਥੇ, ਤੇ ਡਾਕਟਰ ਵੇਰੀਆ ਦੀ ਟੀਮ ਕੰਮ ਕਰ ਰਹੀ ਆ, ਆਪਾਂ ਉਸ ਮੋਰਚੇ ਦੇ ਵਿੱਚ ਵੀ ਉਹ ਹੈਗੇ ਨੇ, ਤੇ ਉਹ ਕਹਿੰਦੇ ਅਸੀਂ ਕੰਪਲੇਂਟ ਦਿੱਤੀ ਸੀ ਪ੍ਰਸ਼ਾਸਨ ਨੂੰ, ਪਹਿਲਾਂ ਹੀ ਕਿਹਾ ਸੀਗਾ ਕਿ ਇਹ ਨਾ ਹੋਣ ਦਿੱਤਾ ਜਾਵੇ, ਸਫਾਈ ਦਾ ਧਿਆਨ ਰੱਖਿਆ ਜਾਵੇ, ਪਰ ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ।
ਇਹ ਲੋਕ ਕਦੇ ਕਿਸੇ ਦਾ ਮਿੱਤਰ ਨਹੀਂ ਬਣ ਸਕਦੇ। ਅਸੀਂ ਬਾਹਰ ਦੇਖਿਆ, ਬਾਹਰ ਘੁੰਮਦੇ ਸੀ, ਬਾਹਰਲੇ ਸੂਬਿਆਂ 'ਚ ਘੁੰਮਦੇ ਉਹ ਸਾਡੇ ਉੱਥੇ ਮੈਂ ਇੱਕ ਛੋਟੀ ਜਿਹੀ ਗੱਲ ਕਰਾਂ ਵੀ ਜਿੱਥੇ ਦੋ ਕਤੂਰੇ ਮਾਰਤੇ ਪਰਸੋਂ ਅਸੀਂ ਮੇਰੀ ਗੱਡੀ ਥੱਲੇ ਆ ਗਏ।
ਤੇ ਕਹਿੰਦੇ ਆਹ ਦੇਖ ਲਓ ਹਾਲ ਸਤਲੁਜ ਦਾ, ਅੱਜ ਬਿਲਕੁਲ ਹੀ ਨਰਕ ਬਣਾ ਕੇ ਰੱਖਤਾ।
ਸਾਡੇ ਉੱਥੇ ਕਿਸੇ ਨੇ ਭਈਏ ਰੱਖੇ ਹੋਏ ਨੇ, ਉਹ ਮੇਰੀ ਦੋਹਤੀ ਨੂੰ ਕਹਿੰਦੀ ਜਨਾਨੀ, ਕਹਿੰਦੀ ਤੇਰੇ ਨਾਨੇ ਨੇ ਦੋ ਕਤੂਰੇ ਮਾਰਤੇ।
ਉਹੀ ਗੱਲ ਆ ਗਈ ਨਾ ਵੀ ਤੁਸੀਂ ਪਾਣੀ ਨੂੰ ਸਾਰੇ ਧਾਰਮਿਕ ਗ੍ਰੰਥਾਂ ਦੇ ਵਿੱਚ, ਵੇਦਾਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਗੀਤਾ 'ਚ, ਕੁਰਾਨ 'ਚ, ਸਾਰੇ ਗ੍ਰੰਥਾਂ ਦੇ ਵਿੱਚ ਪਾਣੀ ਨੂੰ ਸਭ ਤੋਂ ਪਵਿੱਤਰ ਪਾਕ ਮੰਨਿਆ ਗਿਆ।
ਉਹ ਮੇਰੀ ਦੋਹਤੀ ਮੈਨੂੰ ਕਹਿੰਦੀ ਨਾਨਾ ਜੀ ਇਸ ਤਰ੍ਹਾਂ ਕਹਿੰਦੇ। ਮੈਂ ਕਿਹਾ ਤੂੰ ਉਹਨਾਂ ਨੂੰ ਕਹਿ ਵੀ ਕਤੂਰੇ ਮਾਰਤੇ, ਤੁਸੀਂ ਅੱਗੇ ਹੁਣ ਮੈਂ ਤੁਹਾਡੇ ਵਰ ਵੀ ਚੜਾ ਦੇਣਾ ਤੇਰਾ ਵੀ ਕਹਿਣਾ।
ਪਾਣੀ ਹੈ ਤਾਂ ਜੀਵਨ ਹੈ, ਸਾਡੇ ਗ੍ਰੰਥ ਵੀ ਕਹਿੰਦੇ ਆ, ਗੁਰਬਾਣੀ ਕਹਿੰਦੀ ਹੈ, ਸਾਡੇ ਗੁਰੂਆਂ ਨੇ ਕਿਹਾ।
ਉਹਨੇ ਉਸ ਤਰ੍ਹਾਂ ਹੀ ਕਹਿਤਾ। ਉਹ ਭਈਏ ਮੈਨੂੰ ਕਹਿੰਦੇ ਨਹੀਂ ਸਰਦਾਰ ਜੀ, ਅਸੀਂ ਤਾਂ ਗਲਤੀ ਕਹਿ ਬੋਲੀ ਮਜ਼ਾਕ 'ਚ ਉਹਨੇ ਕਹਿਤਾ।
ਤੇ ਉਸੇ ਪਾਣੀ 'ਚ ਤੁਸੀਂ ਕੀ ਕੁਛ ਪਾਈ ਜਾਂਦੇ ਆ?
ਇਹ ਮਜ਼ਾਕ ਮਜ਼ੂਕ ਇਹਨਾਂ ਦਾ ਬਾਈ ਕੋਈ ਨਹੀਂ।
ਤੁਸੀਂ ਅੱਜ ਸਤਲੁਜ ਦੀ ਆਪਾਂ ਗੱਲ ਕਰਦੇ ਆ, ਉਹ ਜਿਹੜੀਆਂ ਹਜ਼ਾਰਾਂ ਡਾਈਂਗ ਫੈਕਟਰੀਆਂ ਉੱਥੇ ਕਰੋੜਾਂ ਲੀਟਰ ਦਾ ਜਿਹੜਾ ਜ਼ਹਿਰ ਆ, ਰੋਜ਼ ਦਾ ਕੈਮੀਕਲ, ਉਹ ਸਤਲੁਜ 'ਚ ਪਾ ਦਿੰਦੀਆਂ ਨੇ।
ਜੇ ਤਾਂ ਤੁਸੀਂ ਇਹਨਾਂ ਨੂੰ ਆਪਣੇ ਕਿਰਾਏਦਾਰ ਪੈਸਿਆਂ ਦੇ ਲਾਲਚ 'ਚ ਬਿਠਾ ਕੇ ਇਹਨਾਂ ਨੂੰ ਆਪਦੇ ਘਰੇ ਆਪਦੇ ਹਿੱਕ ਤੇ ਜੂੜਾ ਚਲਾਉਣਾ, ਤਾਂ ਤਾਂ ਤੁਸੀਂ ਇਹਨਾਂ ਨੂੰ ਬਿਠਾ ਰੱਖੋ। ਤੁਹਾਡਾ ਚੁਣ ਚੁਣ ਕੇ ਮਾਰਨਾ ਇਹਨਾਂ ਨੇ ਕੱਲਾ ਕੱਲਾ ਬੱਚਾ। ਅੱਜ ਤਾਂ ਇਹ ਬੱਚੇ ਦੀ ਲਾਸ਼ ਸਾਡੇ ਕੋਲ ਪਈ ਆ, ਸਾਡੇ ਸਿਰ ਤੇ ਪਈ ਆ, ਪਰ ਕੱਲ੍ਹ ਨੂੰ ਤੁਹਾਡੀਆਂ ਲਾਸ਼ਾਂ ਜਿਹੜੀਆਂ ਤੁਹਾਡੇ ਬੱਚਿਆਂ ਦੀਆਂ, ਤੁਹਾਡੀਆਂ ਭੈਣਾਂ ਦੀਆਂ ਇੱਜ਼ਤਾਂ, ਤੁਹਾਡੀਆਂ ਧੀਆਂ ਦੀਆਂ ਇੱਜ਼ਤਾਂ ਤੁਹਾਡੇ ਪੈਰਾਂ 'ਚ ਰੁਲਣੀਆਂ ਨੇ।
ਸਾਰਾ ਦੱਖਣੀ ਮਾਲਵਾ ਮਰ ਚੱਲਿਆ, ਰਾਜਸਥਾਨ ਦੇ ਲੋਕ ਮਰ ਚੱਲੇ। ਉੱਥੇ ਕੋਈ ਪਾਬੰਦੀ ਨਹੀਂ, ਕੋਈ ਰੋਕ ਨਹੀਂ। ਸ਼ਰੇਆਮ ਕਾਨੂੰਨ ਦੀਆਂ, ਐਨ ਜੀ ਟੀ ਦੀਆਂ, ਪੰਜਾਬ ਪ੍ਰਦੂਸ਼ਣ ਬੋਰਡ ਦੀਆਂ, ਸੈਂਟਰ ਪ੍ਰਦੂਸ਼ਣ ਬੋਰਡ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਕੋਈ ਉੱਠਣ ਨੂੰ ਤਿਆਰ ਨਹੀਂ ਲੋਕ।
ਜੇ ਨਾ ਰੁਲੀਆਂ, ਮੈਂ ਦਾੜੀ ਮੁਨਾ ਦੂੰ, ਮੇਰੀ ਦਾੜੀ ਮੁੰਨ ਦਿਓ ਜੇ ਮੈਂ ਝੂਠ ਕਹਾਂ ਤਾਂ।
ਇਹ ਇਹ ਜਿਹੜੀਆਂ ਹੋ ਰਹੀਆਂ ਘਟਨਾਵਾਂ ਨੇ, ਸਾਡੇ ਲੋਕ ਕਿਉਂ ਨਹੀਂ ਸਮਝ ਰਹੇ?
ਅਸੀਂ ਦੇਖਿਆ, ਪੰਜਾਬ 'ਚ ਵੀ ਦੇਖਿਆ, ਮੈਂ ਛੋਟਾ ਜਿਹਾ ਸੀ ਜਦੋਂ ਇਹ ਜਰਦਾ ਆਇਆ, ਭਈਆਂ ਨੇ ਜਰਦਾ ਲਾਇਆ।
ਅੱਜ ਇੱਥੇ ਜਿੱਥੇ ਆਪਾਂ ਬੈਠੇ ਹਾਂ, ਆਲੇ ਦੁਆਲੇ ਦੇ ਲੋਕ ਜਿਹੜੇ ਪਿੰਡਾਂ ਦੇ, ਇੱਥੇ ਮੋਹਾਲੀ ਦੇ ਪਿੰਡ ਨੇ ਜਿੰਨੇ ਵੀ, ਕਿੰਨੇ ਕੁ ਬੰਦੇ ਆ ਗਏ ਇੱਥੇ?
ਸਾਡੇ ਬੰਦਿਆਂ ਨੂੰ ਜਰਦਾ ਲਵਾ ਕੇ ਕਹਿੰਦੇ ਸੀ, ਚਾਦਰੇ ਸਾਡੇ ਲਾਏ ਵੇ ਹੁੰਦੇ ਸੀ, ਪੱਗਾਂ ਸਾਡੇ ਸਿਰ ਤੇ ਹੁੰਦੀਆਂ ਸੀ, ਕਹਿੰਦੇ ਵੈਲੀ ਬਣ ਕੇ ਜਰਦਾ ਲਾ ਗਏ, ਗਲੀ ਤੇ ਮਲਦੇ ਸੀ ਤਾਂ ਕਹਿੰਦੇ ਜਰਦਾ ਲਾ ਕੇ ਵੈਰੀ ਬਣ ਗਿਆ।
ਜਗਤਪੁਰੇ ਪਿੰਡ ਦੇ ਵਿੱਚ ਰੌਲਾ ਪਿਆ ਵੀ ਨੌ ਸੌ ਵੋਟ ਪਿੰਡ ਦੀ ਤੇ ਪੈਂਹਠ ਸੌ ਵੋਟ ਪ੍ਰਵਾਸੀਆਂ ਦੀ ਕੁਲਵੰਤ ਵਰਗਿਆਂ ਨੇ ਬਣਾਈ, ਜਿਹੜਾ ਇੱਥੋਂ ਦਾ ਐਮ ਐਲ ਏ ਆ।
ਅੱਜ ਸਾਡਾ ਜਿਹੜਾ ਨਸ਼ਾ, ਕਿੰਨੀਆਂ ਕਲੋਨੀਆਂ ਵਸੀਆਂ ਪਈਆਂ, ਸਾਡੀਆਂ ਸਾਰੀਆਂ
ਬਿਲਕੁਲ।
ਉਦੋਂ ਪਹਿਲਾਂ ਵਾਲਿਆਂ ਦੀ ਵੀ ਮਿਹਰਬਾਨੀ ਹੈ, ਬਲਬੀਰ ਸਿੱਧੂ ਵਰਗਿਆਂ ਦੀ ਇੱਥੇ ਹੋਈ ਵੀ ਹੈ, ਉਹਨਾਂ ਦੀ ਬਦੌਲਤ ਇਹ ਆ ਕੇ ਇੱਥੇ ਲਗਾਤਾਰ ਇੱਥੇ ਇਹਨਾਂ ਨੇ ਇਹਨਾਂ ਵੋਟਾਂ ਬਣਾਈਆਂ ਇਹਨਾਂ ਦੀਆਂ।
ਕਲੋਨੀਆਂ 'ਚ ਨਸ਼ਾ ਵਿਕਦਾ। ਕਿੱਥੋਂ ਆਉਂਦਾ ਨਸ਼ਾ? ਅਸੀਂ ਲੈ ਕੇ ਆਉਂਦੇ। ਅਸੀਂ ਘਰਾਂ 'ਚ ਜਿਹੜੇ ਇਹ ਰੱਖੇ ਹੋਏ ਆ ਚਾਕੂ, ਕਿੱਥੋਂ ਆਏ?
ਹੁਣ ਰੌਲਾ ਪੈ ਗਿਆ, ਉਹਨਾਂ ਬੰਦਿਆਂ ਦਾ ਮਕਸਦ ਸਿਰਫ ਸਰਪੰਚੀ ਤੱਕ ਸੀ।
ਜਿਹੜੇ ਬੱਚਿਆਂ ਨੂੰ ਮਾਰਿਆ, ਕਿੱਥੋਂ ਆਏ? ਇਹਨਾਂ ਕੋਲ ਛੁਰੇ ਕਿੱਥੋਂ ਆਏ? ਸਾਡੀ ਸਰਕਾਰ ਕਹਿੰਦੀ ਅਸੀਂ ਹਥਿਆਰ ਨਹੀਂ ਰੱਖਣ ਦੇਣੇ।
ਉਹ ਬੰਦੇ ਜਿਹੜੇ ਸਾਨੂੰ ਬੁਲਾ ਰਹੇ ਨੇ ਉੱਥੇ, ਸਾਨੂੰ ਸੱਦ ਰਹੇ ਨੇ ਉੱਥੇ, ਉਹ ਬੰਦਿਆਂ ਨੇ ਆਪਣੇ ਘਰਾਂ ਦੇ ਵਿੱਚ ਕਿਰਾਏ ਤੇ ਕਮਰੇ ਦਿੱਤੇ ਹੋਏ ਨੇ।
ਇਹਨਾਂ ਕੋਲ ਹਥਿਆਰ ਕਿੱਥੇ ਆਏ ਜਿਨ੍ਹਾਂ ਨੇ ਮਾਰ ਸਾਡੇ ਬੱਚੇ ਨੂੰ ਮਾਰਿਆ? ਉਹਨਾਂ ਨੂੰ ਕਿਉਂ ਨਹੀਂ ਸਰਕਾਰ ਫੜਦੀ? ਉਹਨਾਂ ਦੇ ਕਿਉਂ ਨਹੀਂ ਲਾਇਸੈਂਸ ਚੈੱਕ ਕਰਦੀ? ਕਿਹੜਾ ਸਰਾਈ ਦੇ ਕਿਸੇ ਕੱਲੇ ਉਹਨਾਂ ਕੋਲ ਚਾਕੂ ਫੜਿਆ ਗਿਆ, ਉਹ ਬੰਦੇ ਨੂੰ ਮੁੰਡੇ ਨੂੰ ਫੜ ਕੇ ਉਹਨੂੰ ਅੰਦਰ ਕਰਤਾ, ਉਹਦੇ ਤੇ ਕੇਸ ਬਣਾਤਾ, ਉਹਨਾਂ ਦੇ ਕੇਸ ਬਣਾਤੇ।
ਵੀ ਤੁਸੀਂ ਵਾੜ ਤਾਂ ਖੁਦ ਰਹੇ ਹੋ, ਫਿਰ ਪਿੰਡ ਦੇ ਜਦੋਂ ਤੁਹਾਡੀਆਂ ਕੁੜੀਆਂ ਨੂੰ ਪੈ ਨਿਕਲਦੇ ਆ, ਤੁਹਾਡੀਆਂ ਜਵਾਕਾਂ ਨੂੰ ਮਾਰਨ ਲੱਗ ਜਾਂਦੇ ਆ।
ਇਹਨਾਂ ਦੇ ਕਿਉਂ ਨਹੀਂ ਕੇਸ ਪਹਿਲਾਂ ਬਣਾਏ?
ਉੱਥੇ ਗੁਰੂ ਘਰ ਦੇ ਸਾਹਮਣੇ ਤਮਾਕੂ ਦੀਆਂ, ਬੀੜੀ ਜਰਦੇ ਦੀਆਂ ਦੁਕਾਨਾਂ ਨੇ
ਸਰਕਾਰ ਨੇ ਕਿਉਂ ਨਹੀਂ ਚੈੱਕ ਕਰੇ ਕੱਲੇ ਕੱਲੇ ਘਰ ਜਾ ਕੇ? ਕਿਉਂ ਨਹੀਂ ਪੁਲਿਸ ਨੇ ਪ੍ਰਸ਼ਾਸਨ ਨੇ ਚੈੱਕ ਕਰੇ?
ਮੈਨੂੰ ਯਾਦ ਆ ਜਦੋਂ ਲੋਕਡਾਊਨ ਵੇਲੇ ਜਦੋਂ ਲੋਕਡਾਊਨ ਵੇਲੇ ਸਾਰਾ ਕੁਝ ਬੰਦ ਕਰਤਾ ਸੀ, ਤਾਂ ਕਿਸਾਨ ਜਾ ਜਾ ਕੇ ਪਿੰਡਾਂ 'ਚੋਂ ਲੈ ਕੇ ਆਏ ਸੀ ਉਹਨਾਂ ਨੂੰ ਟਰਾਲੀਆਂ ਦੇ ਵਿੱਚ।
ਪੁਲਿਸ ਪ੍ਰਸ਼ਾਸਨ ਚੈੱਕ ਕਰਦੀ ਜਾ ਕੇ ਕਿਹਦੇ ਕੋਲ ਹਥਿਆਰ ਕਲੋਨੀਆਂ 'ਚ ਕਿੰਨੇ ਭਈਏ ਰੱਖੇ ਨੇ, ਸਾਰਿਆਂ ਦੇ ਘਰਾਂ 'ਚ ਛੁਰੇ ਰੱਖੇ ਹੋਏ ਨੇ, ਕਿਰਪਾਨਾਂ ਰੱਖੀਆਂ।
ਕਈ ਪਿੰਡਾਂ ਦੇ ਵਿੱਚ ਇਹ ਹੋਇਆ ਸੀਗਾ ਕਿ ਸਾਡਾ ਸਰਦਾ ਨਹੀਂ ਝੋਨੇ ਬਿਨਾਂ, ਸਾਡਾ ਸਰਦਾ ਨਹੀਂ ਇਹਨਾਂ ਬਿਨਾਂ, ਤੁਸੀਂ ਆਓ, ਹਾਰ ਪਾ ਪਾ ਕੇ ਲਿਆਂਦਾ ਗਿਆ ਸੀ।
ਇਹਨਾਂ ਕੋਲ ਜਿਹੜੇ ਹਥਿਆਰ ਕਹਿੰਦੇ ਨੇ, ਜਿਹੜੇ ਯੂਪੀ ਤੋਂ, ਬਿਹਾਰ ਤੋਂ ਪਿਸਟਲ ਆਉਂਦੇ ਨੇ,
ਲਿਆਂਦਾ।
ਰਿਵਾਲਵਰ ਆਉਂਦੇ ਨੇ ਜਾਂ ਹੋਰ ਕੋਈ ਹਥਿਆਰ ਆਉਂਦੇ ਨੇ, ਇਹ ਭਈਆਂ ਦੇ ਥਰੂ ਆਉਂਦੇ ਨੇ।
ਇਹ ਕੰਡੇ ਇਹਨਾਂ ਨੇ ਬੀਜੇ ਐ, ਕੋਈ ਦੋ ਰਾਵਾਂ ਨਹੀਂ, ਕੰਡੇ ਬੀਜੇ।
ਫਿਰ ਭਈਆਂ ਦੇ ਕਿਉਂ ਨਹੀਂ ਤਲਾਸ਼ੀਆਂ ਹੁੰਦੀਆਂ?
ਉਹ ਮੈਂ ਕਹਿੰਦਾ ਯਾਰ ਤੁਸੀਂ ਕੰਮ ਦੇਣਾ, ਰੁਜ਼ਗਾਰ ਦੇਣਾ, ਪਹਿਲ ਦੇ ਆਧਾਰ ਤੇ ਆਪਣੇ ਬੰਦੇ ਨੂੰ ਦਿਓ, ਕੋਈ ਗੱਲ ਨਹੀਂ ਜੇ ਘੱਟ ਕਰ ਲਓ, ਕਿੱਡੀ ਗੱਲ ਆ।
ਸਾਡੇ ਸਰਦਾਰਾਂ ਦੇ ਘਰਾਂ 'ਚ ਕਿਉਂ ਤਲਾਸ਼ੀਆਂ ਹੁੰਦੀਆਂ? ਸਾਡੇ ਹਿੰਦੂ ਹਿੰਦੂਆਂ ਦੇ ਘਰਾਂ 'ਚ ਕਿਉਂ ਤਲਾਸ਼ੀਆਂ ਹੁੰਦੀਆਂ? ਸਾਡੇ ਪਿੰਡਾਂ 'ਚ ਤਲਾਸ਼ੀਆਂ ਹੁੰਦੀਆਂ ਕਦੇ ਕਿਸੇ ਦੇ ਘਰੇ?
ਕਿਸੇ ਦੇ ਵੀ ਜਾ ਕੇ ਕੋਈ ਪ੍ਰਸ਼ਾਸਨ ਵਾਲੇ ਤਲਾਸ਼ੀ ਕਰੇ, ਬੰਦੇ ਨੂੰ ਫੜ ਲਿਓ।
ਆਹ ਤੁਹਾਨੂੰ ਦਿਨ ਤਾਂ ਨਾ ਦੇਖਣੇ ਪੈਣਗੇ। ਤੇ ਇਹ ਜਿਹੜੀਆਂ ਗੱਲਾਂ ਬਾਤਾਂ ਹੋ ਹੀ ਜਾਂਦੀਆਂ।
ਕੋਈ ਪ੍ਰਸ਼ਾਸਨ ਨਹੀਂ, ਕੋਈ ਤਲਾਸ਼ੀ ਨਹੀਂ ਕਰਦਾ।
ਅੱਗੇ ਤੁਸੀਂ ਦੇਖੋ ਨਾ, ਮੈਨੂੰ ਹੁਣ ਕਈ ਮੇਰੇ ਹਿੰਦੂ ਭਰਾ ਮੈਨੂੰ ਕਹਿੰਦੇ ਯਾਰ ਵੀ ਤੂੰ ਗਲਤ ਹੈ ਇੱਥੇ, ਤੂੰ ਨਫ਼ਰਤ ਕਰਦਾ ਹੈ ਪ੍ਰਵਾਸੀਆਂ ਨੂੰ।
ਤਲਾਸ਼ੀ ਕਿਹਦੀ ਹੁੰਦੀ ਹੈ? ਸਾਡੇ ਪੱਗ ਬੰਨ੍ਹ ਕੇ ਕਹਿੰਦੇ ਤਲਾਸ਼ੀ ਕਰਨੀ, ਉਹਨੂੰ ਚੱਕ ਕੇ ਅੰਦਰ ਕਰਾ ਦੋ, ਪਾ ਦੋ ਦੋ ਪ੍ਰਸ਼ਾਸਨ ਬਣਾ ਦੋ ਉਹਨੂੰ ਗੈਂਗਸਟਰ।
ਮੈਂ ਕਿਹਾ ਮੈਂ ਨਫ਼ਰਤ ਨਹੀਂ ਕਰਦਾ ਕਿਸੇ, ਸਾਡਾ ਸਿਧਾਂਤ ਹੀ ਨਹੀਂ ਹੈਗਾ ਨਾ ਮੇਰਾ ਕੋਈ ਇਹੋ ਜਿਹਾ ਇਨਸਾਨੀਅਤ ਦੇ ਨਾਤੇ ਮੈਂ ਕਿਸੇ ਇਨਸਾਨ, ਕਿਉਂਕਿ ਉਹ ਵੀ ਇਨਸਾਨ ਹੈ, ਮੈਂ ਵੀ ਇਨਸਾਨ ਹਾਂ, ਮੇਰਾ ਕੋਈ ਕਿਸੇ ਨਾਲ ਨਫ਼ਰਤ ਵਿਰੋਧ ਨਹੀਂ ਆ।
ਪਰਸੋਂ ਦਾ ਬੱਚਾ ਮਾਰਿਆ ਪਿਆ, ਇੱਥੇ ਪਿਆ, ਫਰਿੱਜ ਪਿਆ, ਦੁਨੀਆ ਤੇ ਇਕੱਠੀ ਹੋਈ ਹੋਈ ਹੈ। ਜੇ ਮੈਂ ਗੱਲ ਕਰਾਂ ਪ੍ਰਸ਼ਾਸਨ ਦੀ, ਪੁਲਿਸ ਕਹਿੰਦੇ ਅਸੀਂ ਫੜ ਲਈ, ਹੁਣ ਤੱਕ ਨਹੀਂ ਫੜ ਹੋਏ।
ਪਰ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਵੀ ਪਿੱਛੇ ਮੈਂ ਲੁਧਿਆਣੇ ਦੀ ਘਟਨਾ ਸੁਣਾਈ ਇੱਕ।
ਜੇ ਜੈਮਲ ਭੁੱਲਰ ਨੂੰ ਉਹਨਾਂ ਨੇ ਥਾਣੇਦਾਰ ਮਾਰਤਾ ਸੀ, ਚੌਥਾ ਕਰਕੇ ਜਾ ਕੇ ਉਹਨਾਂ ਨੇ ਉਹਨੂੰ ਪੁਲਿਸ ਵਾਲੇ ਨੇ ਕਿਵੇਂ ਐਨਕਾਊਂਟਰ ਕਰਤਾ ਸੀ ਜੈਪਾਲ ਉਹਨਾਂ ਦਾ?
ਲੁਧਿਆਣੇ ਦੇ ਵਿੱਚ ਇੱਕ ਹਿੰਦੂ ਬਜ਼ੁਰਗ ਸੇਠ ਸੱਠ ਪੈਂਹਠ ਸਾਲ ਦਾ ਆਪਣੀ ਪੋਤੀ ਨੂੰ ਲੈ ਕੇ ਸਕੂਟਰੀ ਤੇ ਜਾ ਰਿਹਾ।
ਫਿਰ ਇਹਨਾਂ ਨੂੰ ਕਿਉਂ ਨਹੀਂ ਫੜ ਸਕਦੇ ਹੁੰਦੇ? ਕਿਉਂ? ਇਹ ਗਰੀਬ ਦਾ ਬੱਚਾ ਹੈ, ਇਹ ਕੋਈ ਸਰਕਾਰ ਦਾ ਮੁਲਾਜ਼ਮ ਨਹੀਂ ਹੈ, ਕਿਸੇ ਵੀਆਈਪੀ ਦਾ ਬੱਚਾ ਨਹੀਂ ਹੈ।
ਉਹ ਮਗਰ ਬੈਠਾ ਸਕੂਟਰੀ ਤੇ ਉਹਦੀ ਪੋਤੀ ਅਠਾਰਾਂ ਸਾਲ ਦੀ ਉਮਰ ਆ, ਚਲਾ ਰਹੀ ਹੈ ਬੱਚੀ।
ਜੇ ਕਿਸੇ ਵੀਆਈਪੀ ਦਾ ਬੱਚਾ ਹੁੰਦਾ, ਅੱਜ ਤੱਕ ਕਿਵੇਂ ਪੁਲਿਸ ਨੇ ਜਿਹੜੇ ਮੈਂ ਨਹੀਂ ਸੀ ਲਾਉਣੇ, ਚੱਕ ਕੇ ਅੰਦਰ ਕਰ ਦੇਣੇ ਸੀ, ਹੁਣ ਤੱਕ ਪਾੜ ਦੇਣੇ ਸੀ।
ਤਿੰਨ ਪ੍ਰਵਾਸੀ ਜਾਂਦੇ ਆ, ਦਾਰੂ ਦੇ ਡੱਕੇ ਵੇ ਆ, ਐ ਝੂਲਦੇ ਜਾਂਦੇ ਆ। ਉਹਨੇ ਕਦੇ ਕੁੜੀ ਨੇ ਹਾਰਨ ਹੁਰਨ ਮਾਰਿਆ ਵੀ ਮੈਂ ਲੰਘਣਾ, ਉਹ ਪਾਸੇ ਨਾ ਹਟਣ, ਕੁੜੀ ਨੇ ਨੇੜੇ ਕਰਕੇ ਸਕੂਟਰੀ ਕਹੀ ਬਾਈ ਮੈਨੂੰ ਲੰਘ ਜਾਣ ਦੇ ਭਈਆ, ਮੈਂ ਗਾਹਾਂ ਨਿਕਲਣਾ।
ਸਰਕਾਰਾਂ ਸਾਡੇ ਫੁੱਦੂ ਬਣਾਉਂਦੀਆਂ, ਅਸੀਂ ਸਰਕਾਰਾਂ ਸਰਕਾਰਾਂ ਨਹੀਂ ਜਾਣਦੇ। ਸਾਡੇ ਬੱਚੇ ਨੇ ਸਾਨੂੰ ਜਦੋਂ ਤੱਕ ਅਸੀਂ ਇੱਥੇ ਬੈਠੇ ਰਹਾਂਗੇ, ਅਸੀਂ ਧਰਨਾ ਦੇਵਾਂਗੇ।
ਉਹ ਇੱਕ ਨੇ ਉਹਦੇ ਕੁੜੀ ਦੇ ਪਾਇਆ ਗਲ ਸ਼ਾਲ ਸੀਗਾ, ਉਹ ਖਿੱਚ ਲਿਆ।
ਇਹ ਨੌਜਵਾਨ ਕਹਿੰਦੇ ਭਈਏ ਕੱਢਾਂਗੇ, ਸਾਨੂੰ ਚੁਣ ਚੁਣ ਇੱਥੋਂ ਕੱਢਣੇ ਚਾਹੀਦੇ ਨੇ।
ਉਹ ਕੁੜੀ ਨੇ ਵਿਰੋਧ ਕੀਤਾ ਵੀ ਆਹ ਕੀ ਕਰਦਾ, ਦੂਜੇ ਨੇ ਬਾਂਹ ਫੜ ਲਈ।
ਅੱਜ ਕੁੱਕੜਾ ਪਿੰਡ ਵਿਹਲਾ ਹੋਇਆ ਪਿਆ, ਅੱਜ ਕੁੱਕੜੀ ਵਾਲੇ ਭੁੱਖੇ ਮਰ ਜਾਣਗੇ ਜਿਨ੍ਹਾਂ ਦੇ ਘਰਾਂ 'ਚ ਬਈ ਅਸੀਂ ਜਿਹੜੇ ਕਿਰਾਏਦਾਰ ਰੱਖੇ ਨੇ, ਉਹਨਾਂ ਨੂੰ ਕਿਰਾਇਆ ਨਹੀਂ ਮਿਲੂ ਅੱਜ ਤੱਕ।
ਉਹ ਕੁੜੀ ਵੀ ਕੰਬਣ ਲੱਗ ਗਈ, ਮਗਰ ਜਿਹੜਾ ਬਜ਼ੁਰਗ ਬੈਠਾ ਸੀ ਉਹ ਉੱਤਰ ਕੇ ਸਕੂਟਰ ਤੋਂ ਵੀ ਦੂਰ ਖੜ੍ਹ ਕੇ ਕੰਬਣ ਲੱਗ ਗਿਆ। ਉਹਦੇ ਮੇਰਾ ਮਿੱਤਰ ਆ ਮੁੰਡਾ ਪ੍ਰਿੰਸ, ਕਹਿੰਦਾ ਅਸੀਂ ਸਾਰਾ ਦੇਖੀ ਜਾਂਦੇ ਹਾਂ। ਅਸੀਂ ਮੌਕੇ ਤੇ ਜਾ ਕੇ ਉਹ ਛੁਲਕੇ ਤਿੰਨੇ ਉਹ ਪਰਿਵਾਰ ਨੂੰ ਤੇ ਉਹ ਬੱਚੀ ਨੂੰ ਘਰੇ ਛੱਡ ਕੇ ਆਏ।
ਜਦੋਂ ਲੋਕਡਾਊਨ ਲੱਗਿਆ ਸੀ, ਉਦੋਂ ਲੋਕਾਂ ਨੂੰ ਕਿਰਾਇਆ ਕਿੱਥੋਂ ਮਿਲਿਆ ਸੀ? ਅਸੀਂ ਕਿਰਾਏ ਛੱਡੇ, ਕਹਿੰਦੇ ਗਰੀਬ ਆਦਮੀ ਕੋਈ ਨਾ ਕਿਰਾਇਆ ਛੱਡ ਦੋ, ਪਰ ਅੱਜ ਕਿੱਥੇ ਨੇ ਉਹ?
ਸੋ ਕਹਿਣ ਦਾ ਭਾਵ ਆ ਵੀ ਇਹਨੂੰ ਇਹ ਨਾ ਦੇਖੋ ਵੀ ਇਹ ਇਕੱਲਾ ਸਿੱਖਾਂ ਦਾ ਮਸਲਾ, ਇਹ ਹੋਰ ਦਾ ਮਸਲਾ, ਸਿੱਖਾਂ ਹਿੰਦੂਆਂ ਮੁਸਲਮਾਨਾਂ ਦਾ ਮਸਲਾ ਨਹੀਂ ਹੈ, ਸਮੁੱਚੇ ਪੰਜਾਬੀਆਂ ਦਾ ਮਸਲਾ।
ਅੱਜ ਹੈ ਕੋਈ ਜਿਹੜਾ ਮਾਈ ਦਾ ਲਾਲ ਜਿਹੜਾ ਕਹਿੰਦਾ ਇਸ ਬੱਚੇ ਦਾ ਬਦਲਾ ਲਊਂਗਾ ਜਾਂ ਮੈਂ ਕਦੇ ਇਹਦੇ ਹੱਥ। ਉਹ ਤੁਸੀਂ ਲੋਕੋ ਸਮਝੋ, ਸਮਝੋ, ਜੇ ਆਪਣੀਆਂ ਪੱਗਾਂ ਰੱਖਣੀਆਂ, ਆਪਣੀਆਂ ਧੀਆਂ, ਆਪਣੀਆਂ ਭੈਣਾਂ ਬਚਾਉਣੀਆਂ, ਤੁਸੀਂ ਆਪਣੇ ਆਪ ਨੂੰ ਬਚਾਉਣਾ ਤਾਂ ਭਈਆਂ ਦੇ ਮਾਰੇ ਠੋਡਾ ਕੱਢੋ ਘਰ ਤੋਂ ਬਾਹਰ, ਕਰੋ ਵਾਪਸ।
ਉਹ 'ਚ ਇਕੱਲੇ ਸਿੱਖ ਜਾਂ ਕੋਈ ਹੋਰ ਧਿਰ ਨਹੀਂ ਪੀੜਤ ਹੋਊਗੀ, ਸਾਰੀਆਂ ਧਿਰਾਂ ਹੀ ਪੀੜਤ ਹੋਣਗੀਆਂ। ਤਾਂ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਹਰ ਬੰਦੇ ਲਈ ਪੰਜਾਬ ਪੰਜਾਬੀਅਤ ਪਹਿਲ ਦੇ ਆਧਾਰ ਤੇ ਹੋਣੀ ਚਾਹੀਦੀ ਆ।
ਇੰਨੀਆਂ ਗੱਲਾਂ ਕਹਿੰਦਾ ਫਤਿਹ ਬੁਲਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜੇ ਵੜਿੰਗ ਵਰਗੇ ਬੰਦੇ ਸ਼ਰੇਆਮ ਇਹ ਬਿਆਨ ਦਿੰਦੇ ਆ ਲੁਧਿਆਣੇ 'ਚ ਕਿ ਅਸੀਂ ਤੁਹਾਡੀਆਂ ਰਜਿਸਟਰੀਆਂ ਕਰਾ ਕੇ ਦੇਵਾਂਗੇ, ਕੋਈ ਗੱਲ ਜਿਹੜੀਆਂ ਹੋਈਆਂ ਨਹੀਂ ਹਲੇ।
ਵਾਹਿਗੁਰੂ ਜੀ ਕਾ ਖਾਲਸਾ। ਇਸ ਜੀ
ਤੇ ਕਿਹੜੇ ਲੋਕ ਨੇ ਜਿਹੜੇ ਅੱਜ ਗਿੱਦੜਬਾਹੇ ਦੇ ਵਿੱਚ ਰਾਜੇ ਵੜਿੰਗ ਦੀਆਂ ਚੱਪਲਾਂ ਚੱਟਦੇ ਫਿਰਦੇ ਆ?
ਜਿਹੜੇ ਬਹੁਤ ਵਿਚਾਰ ਰੱਖੇ
ਇਹ ਤੁਹਾਡੇ ਗਦਾਰ, ਦਲਾਲ, ਬਕਾਊ, ਬੇਈਮਾਨ ਲੀਡਰ ਨੇ, ਜਿਨ੍ਹਾਂ ਨੇ ਪੰਜਾਬ ਦੇ ਆਹ ਮਾਵਾਂ ਦੇ ਪੁੱਤ ਸਤਾਰਾਂ ਸਤਾਰਾਂ ਸਾਲ ਦੇ ਆਹ ਪਏ ਆ ਮਾਰੇ, ਇਸ ਪਾਵੇ ਨੂੰ ਪਚਾ ਤੇ।
ਕੋਈ ਅਮਲ ਕਰਨੀ ਹੈ, ਕਾਫੀ ਸੁਧਾਰ ਜਿਹੜਾ ਸਮੱਸਿਆਵਾਂ ਇਹਨਾਂ ਤੋਂ ਛੁਟਕਾਰਾ।
ਇਹਨਾਂ ਲੋਕਾਂ ਨੇ ਸਰ ਵੋਟਾਂ ਖੱਤ ਲੈਣ ਖਾਤਰ, ਇਹਨਾਂ ਨੂੰ ਕੋਈ ਪੰਜਾਬੀਅਤ ਨਾਲ, ਕੋਈ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਯਾਰ।
ਤੇ ਮੈਂ ਬੇਨਤੀ ਕਰਨੀ ਹੈ ਜ਼ਰੂਰੀ ਹੈ। ਤੇ ਰਾਤ ਨੂੰ ਜਦੋਂ ਵੀ ਲੋਕ ਆਈ ਜਾਂਦੇ ਨੇ ਤੇ ਆਮ ਸੰਗਤ
ਤੇ ਮੈਂ ਉਹਨਾਂ ਲੋਕਾਂ ਨੂੰ ਵੀ ਐਡੀ ਤੁਹਾਡੀ ਜ਼ਮੀਰ ਗੈਰਤ ਮਰ ਗਈ, ਤੁਸੀਂ ਇਹ ਉਡੀਕਦੇ ਹੋ ਕੋਈ ਸਾਡਾ ਪਰਿਵਾਰ ਦਾ ਬੱਚਾ ਮਰਿਆ ਪਿਆ ਹੋਊਗਾ ਅਸੀਂ ਉੱਥੇ ਬੋਲਾਂਗੇ?
ਉਹ ਆਪਣੇ ਘਰਾਂ ਆਪਣੇ ਕੰਮਾਂ ਕਰਨ, ਤੇ ਇੱਥੇ ਸਾਨੂੰ ਜੋੜ ਕੇ ਬੇਨਤੀ ਹੈ ਦੋਨਾਂ ਕਿ ਰਾਤ ਨੂੰ ਵੱਧ ਤੋਂ ਵੱਧ ਸੰਗਤ ਇੱਥੇ ਰਹਿਣ ਦੀ ਕਿਰਪਾਲਤਾ ਕਰੇ।
ਕਿਹਨੂੰ ਉਡੀਕਦੇ ਆ? ਕਿਉਂ ਨਹੀਂ ਅਸੀਂ ਇਹ ਮੰਗ ਵੱਡੇ ਪੱਧਰ ਦੇ ਉੱਤੇ ਉਠਾਉਂਦੇ ਪੰਜਾਬ ਦੇ ਵਿੱਚ ਵੀ ਕੋਈ ਆਵੇ ਜੀ ਸਦਕੇ ਆਵੇ, ਕੰਮ ਕਰੇ, ਵਾਪਸ ਜਾਵੇ? ਸਾਡੇ ਬੰਦੇ ਵੀ ਜਾਂਦੇ ਆ ਦੂਜੇ ਸੂਬਿਆਂ 'ਚ ਕੰਮ ਕਰਦੇ ਆ, ਯੂਪੀ, ਬਿਹਾਰ, ਹੋਰ ਥਾਵਾਂ ਜਾਂਦੇ ਆ, ਦਿੱਲੀ ਜਾਂਦੇ ਆ, ਹਰਿਆਣੇ ਜਾਂਦੇ ਆ, ਉਹ ਸਾਨੂੰ ਕੋਈ ਇਤਰਾਜ਼ ਨਹੀਂ ਆ।
ਇਹੀ ਪਰਿਵਾਰ ਨਾਲ ਬਹੁਤ ਵੱਡੀ ਹਮਦਰਦੀ ਹੁੰਦੀ ਹੈ ਕਿ ਜਦੋਂ ਆਪਾਂ ਇਹਨਾਂ ਦਾ ਦਿਨ ਚ ਤਾਂ ਚਲੋ ਠੀਕ ਹੈ ਸਾਥ ਦੇ ਰਹੇ ਹਾਂ, ਤੇ ਆਪਾਂ ਰਾਤ ਨੂੰ ਵੀ ਇੱਥੇ ਬੈਠ ਕੇ ਪਿਆਰ ਨਾਲ ਆਪਣਾ ਦੁੱਖ ਸਾਂਝਾ ਕਰੀਏ।
ਪਰ ਕਾਨੂੰਨ ਬਣੇ ਜ਼ਮੀਨ ਦਾ ਤੇ ਨੌਕਰੀ ਦਾ, ਵੀ ਨੌਕਰੀ ਪਹਿਲ ਦੇ ਆਧਾਰ ਤੇ ਪੰਜਾਬੀਆਂ ਨੂੰ, ਪ੍ਰਾਈਵੇਟ ਹੋਵੇ ਕੋਈ ਸਰਕਾਰੀ ਹੋਵੇ, ਕੋਈ ਬੰਦਾ ਬਾਹਰਲਾ ਦੂਜੇ ਸੂਬਿਆਂ ਦੀ ਤਰ੍ਹਾਂ ਸਾਡੇ ਕੋਲੇ ਕੋਈ ਜ਼ਮੀਨ ਨਹੀਂ ਖਰੀਦ ਸਕਦਾ।
ਤੇ ਜਿਨ੍ਹਾਂ ਜਿਨ੍ਹਾਂ ਕੋਲ ਵੀਰਾਂ ਕੋਲ ਟਾਈਮ ਹੈਗਾ ਤੇ ਹਮਦਰਦੀ ਹੈ, ਉਹ ਜ਼ਰੂਰ ਇੱਥੇ ਆ ਕੇ ਬੈਠਣ।
ਇਹ ਜ਼ਮੀਨਾਂ ਵੀ ਖਰੀਦ ਰਹੇ ਆ, ਸਾਰਾ ਕੁਛ ਹੋ ਰਿਹਾ।
ਤੇ ਰਾਤ ਨੂੰ ਬਹੁਤ ਜ਼ਿਆਦਾ ਸੰਗਤ ਇਕੱਠੀ ਹੁੰਦੀ ਹੈ, ਕਿਉਂਕਿ ਰਾਤ ਜਾਂ ਸੰਗਤ ਥੋੜੀ ਰਹਿ ਜਾਂਦੀ ਹੈ
ਇਹ ਬਹੁਤ ਖਤਰਨਾਕ ਮਾਹੌਲ ਬਣ ਰਿਹਾ ਪੰਜਾਬ
ਇੱਕ ਨਾ ਇੱਥੇ ਮੋਰਚੇ 'ਚ ਗੱਲਾਂ ਚੱਲ ਰਹੀਆਂ ਨੇ, ਕਹਿੰਦੇ ਬਹੁਤ ਸਾਰੇ ਬਿਆਨ ਦਵਾਏ ਜਾ ਰਹੇ ਆ, ਇੱਕ ਦੂਜੇ ਨੂੰ ਆਪਸ ਦੇ ਵਿੱਚ ਲੜਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਆ, ਨੌਜਵਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈਗਾ। ਰਾਤ ਵੀ ਬੜਾ ਕੁਝ ਹੋਇਆ, ਬੈਰੀਕੇਡ ਖੋਲ੍ਹ ਦਿੱਤੇ ਗਏ, ਬਹੁਤ ਕੁਝ ਕਹਿੰਦੇ ਇੱਥੇ ਪ੍ਰਸ਼ਾਸਨ ਦੇ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਗਈ।
ਦੇਖੋ, ਇਹ ਬਹੁਤ ਕੁਝ ਚੱਲੂਗਾ। ਪ੍ਰਸ਼ਾਸਨ ਨੇ ਸਾਰਾ ਆਪਣਾ ਉਹੇ ਜਿਹੇ ਢੰਗ ਤਰੀਕੇ ਹੀਲੇ ਲੋਕਾਂ 'ਚ ਗੱਲਾਂ ਛੱਡ ਕੇ ਪਰਿਵਾਰ ਨੂੰ ਬਰਗਲਾਉਣਾ, ਪੰਜਾਬ ਨੂੰ ਧਮਕਾਉਣਾ, ਪੰਜਾਬ ਨੂੰ ਲਾਲਚ ਦੇਣਾ, ਪਰਿਵਾਰ ਨੂੰ ਇਹ ਕਹਿਣਾ ਵੀ ਤੁਹਾਡੀ ਮਿੱਟੀ ਰੁਲਦੀ ਹੈ, ਇਹਨਾਂ ਦਾ ਕੀ ਹੈ, ਸਾਰਾ ਕੁਝ ਚੱਲਣਾ, ਇਹ ਬੜਾ ਕੁਝ ਕਰਨਗੇ। ਪਰ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਿਵੇਂ ਬਠਿੰਡੇ ਦੀ ਗੱਲ ਸੁਣਾਈ ਹੈ, ਬਠਿੰਡੇ ਰਾਮਾ ਰਿਫਾਈਨਰੀ ਦੇ ਵਿੱਚ ਪੁਲਿਸ ਦੀਆਂ ਗੱਡੀਆਂ ਫੂਕੀਆਂ ਇਹਨਾਂ ਨੇ, ਸੁਰੱਖਿਆ ਤੁਸੀਂ ਵੀ ਨਹੀਂ ਯਾਰ। ਇਹ ਇਹ ਨਹੀਂ ਕਿਸੇ ਦੀ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਆ, ਇਹਨਾਂ ਦਾ ਕੋਈ ਰਿਕਾਰਡ ਨਹੀਂ ਇੱਥੇ। ਕੋਈ ਯੂਪੀ ਤੋਂ ਆਇਆ, ਬਿਹਾਰ ਤੋਂ ਆਇਆ, ਕੋਈ ਬੰਗਾਲ ਕਿਤੋਂ ਵੀ ਆਇਆ, ਉਹ ਇੱਥੇ ਆ ਗਿਆ, ਉਹਨੇ ਆ ਕੇ ਇੱਥੇ ਆਪਦਾ ਆਧਾਰ ਕਾਰਡ ਬਣਾ ਲਿਆ, ਆਪਦਾ ਵੋਟਰ ਕਾਰਡ ਬਣਾ ਲਿਆ, ਉਹ ਇੱਥੋਂ ਦਾ ਵਸਨੀਕ ਬਣ ਗਿਆ। ਉਹਦਾ ਪਿਛਲਾ ਰਿਕਾਰਡ ਕੀ ਆ, ਉਹ ਕਿੱਥੋਂ ਦਾ ਰਹਿਣ ਵਾਲਾ, ਉਹ ਕਿਹੜਾ ਪਿੰਡ ਦਾ, ਉਹ ਕਿਹੜਾ ਸ਼ਹਿਰ ਆ, ਕਿਹੜਾ ਮੁਹੱਲਾ, ਉਹਦਾ ਕੀ ਨਾਂ, ਕੱਖ ਨਹੀਂ ਪਤਾ। ਤੁਸੀਂ ਕਿੱਥੋਂ ਲੱਭ ਲਓਗੇ ਬੰਦੇ? ਆ ਦੁਲੱਦੀ ਪਿੰਡ ਦੀ ਘਟਨਾ ਜਿਹੜੀ ਹੋਈ, ਨਿਹੰਗ ਸਿੰਘ ਮਾਰਿਆ, ਉਹ ਯੂਪੀ ਦੇ ਬੰਦੇ ਸੀ, ਹਰਿਆਣੇ 'ਚ ਕ੍ਰਾਈਮ ਕਰਕੇ ਆਏ, ਇੱਥੇ ਦੁਲੱਦੀ ਪਿੰਡ ਰਹਿਣ ਲੱਗ ਗਿਆ ਕਿ ਸਿਰਫ ਕੂੜੇ ਦੀ ਢੇਰੀ ਪਿੱਛੇ, ਬੜੀ ਵੱਡੀ ਗੱਲ ਨਹੀਂ, ਕੂੜੇ ਦੀ ਢੇਰੀ ਪਿੱਛੇ ਯਾਰ ਤੁਸੀਂ ਜਾ ਕੇ ਬੰਦਾ ਮਾਰਤਾ, ਟੱਪ ਗਏ, ਕਿੱਥੋਂ ਲੱਭ ਲਓਗੇ? ਕੋਈ ਟਿਕਾਣਾ ਹੀ ਨਹੀਂ, ਪਤਾ ਹੀ ਨਹੀਂ। ਅੱਛਾ, ਇੱਥੋਂ ਵਾਲੀ ਗੱਲ ਦੇਖੋ, ਆਹ ਐਡੀ ਘਟਨਾ ਨਹੀਂ ਜਿੱਥੇ ਬੰਦੇ ਦੋ ਨੌਜਵਾਨ ਮਾਰਤੇ, ਸਿਰਫ ਇੰਨੀ ਗੱਲ ਦੇ ਉੱਤੇ ਇੱਕ ਬੱਚਾ ਸਾਈਕਲ ਤੇ ਖੇਡ ਰਿਹਾ ਤੇ ਉਹਨੂੰ ਯਾਰ ਤੁਸੀਂ ਮਤਲਬ ਕਿ ਉਹਦੇ ਬੱਚਾ ਆ ਕੇ ਭਈਆ ਵੱਜ ਗਿਆ ਜਾਂ ਉਹ ਵੱਜ ਗਿਆ, ਪਤਾ ਨਹੀਂ ਹੈ, ਚਲੋ ਜਵਾਕ ਹੀ ਵੱਜ ਸਕਦਾ, ਉਹਨੂੰ ਗਾਲਾਂ ਕੱਢਣ ਲੱਗ ਗਿਆ। ਉਹ ਦੋਨੇ ਨੌਜਵਾਨ ਆਏ, ਕਹਿੰਦੇ ਵੀ ਯਾਰ ਤੂੰ ਇਹਨੂੰ ਗਾਲਾਂ ਕੱਢਦਾ ਨਾ, ਜਵਾਕ ਆ ਅੱਠ ਦਸ ਸਾਲ ਦਾ, ਇਹਨੂੰ ਕੀ ਪਤਾ। ਇੰਨੀ ਗੱਲ ਤੇ ਕਹਿੰਦਾ ਖੜੋ ਕੋਈ ਗੱਲ ਨਹੀਂ ਫਿਰ ਦਸ ਮਿੰਟ। ਇੰਨੀ ਗੱਲ ਤੇ ਲਿਜਾ ਕੇ ਉਹਦੇ ਸਾਥੀਆਂ ਨੂੰ ਲਿਆ, ਛੁਰੇ ਲੈ ਕੇ ਆ ਗਏ, ਗਲ 'ਚ ਮਾਰਿਆ ਇੱਕ ਦੇ, ਅੱਖ 'ਚ ਮਾਰਿਆ, ਸਿਰ 'ਚ ਬੇਦੀ ਕੱਢਤਾ।
ਸਾਡੇ ਤੋਂ ਵੀ ਰਿਹਾ ਨਹੀਂ ਗਿਆ ਸਰਦਾਂ ਦੇ ਫੁੱਲ ਭੇਟ ਕਰਕੇ ਆਈਏ ਕਿ ਜੋ ਵੀ ਇੱਥੇ ਘਾਣ ਹੋਇਆ ਆ, ਕਿੱਦਾਂ ਹੋਇਆ, ਕਿਉਂ ਹੋਇਆ।
ਇੰਨੀ ਗੱਲ ਪਿੱਛੇ ਬੰਦੇ ਮਾਰਤੇ ਯਾਰ। ਇੱਥੇ ਇਹ ਗੱਲਾਂ ਸੁਣ ਕੇ ਯਾਰ ਰੂਹ ਕੰਬ ਜਾਂਦੀ ਆ।
ਬਾਕੀ ਮੈਂ ਸੋਸ਼ਲ ਮੀਡੀਆ ਤੋਂ ਆਪਾਂ ਇੱਥੇ ਸੁਣ ਰਹੇ ਜੀ ਭਈਏ ਆ ਗਏ, ਭਈਏ ਆ ਗਏ, ਭਈਏ ਆ ਗਏ, ਭਈਏ ਆਹ ਕਰ ਦੂਗੇ, ਆਹ ਕਰ ਦੂਗੇ, ਕਿੱਦਾਂ ਕਰ ਦੂਗੇ, ਕਿਉਂ ਕਰ ਦੂਗੇ?
ਆਪਾਂ ਯਾਰ ਕਦੇ ਲੜਦੇ ਵੀ ਆ ਕਿਸੇ ਨਾਲ। ਪਹਿਲੀ ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਅਸੀਂ ਇਹ ਬੰਦੇ ਦੀ ਮਾਨਸਿਕਤਾ ਹੀ ਨਹੀਂ ਐ ਹੁੰਦੀ ਲੜਨ ਵਾਲੀ।
ਇਹਦੇ ਦੇਖੋ, ਇਹਦੇ ਜਿਹੜੇ ਮੇਨ ਆ ਸਾਰੇ ਪੁਆਇੰਟ, ਜਿੱਦਾਂ ਗੱਲਾਂ ਪਹਿਲਾਂ ਵੀ ਹੋਈਆਂ ਵੀ ਅਸੀਂ ਆਪ ਜ਼ਿੰਮੇਵਾਰ।
ਆਪਾਂ ਇਹਨੂੰ ਗੱਲਬਾਤ ਨਾਲ ਵੀ ਸੁਲਝਾ ਸਕਦੇ ਹਾਂ।
ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ, ਪੀਜੀ ਆ ਕਿਸੇ ਦਿੱਲੀ ਗੁੱਜਰਾਂ ਦੇ ਪਿੰਡਾਂ 'ਚ ਦੇਖੋ, ਪੀਜੀ ਉੱਥੇ ਵੀ ਆ, ਇੱਕ ਬੰਦਾ ਖਾ ਕੇ ਖਾ ਦੇਵੇ, ਬਾਹਰਲਾ ਆਊਟਸਾਈਡਰ ਖਾ ਕੇ
ਫਿਰ ਵੀ ਜੇ ਬੰਦਾ ਅਖੀਰ ਤੇ ਲੜਨ ਨੂੰ ਮਤਲਬ ਕਿ ਤਰਦਾ, ਉਹ ਲੜਨ ਨੂੰ ਗੱਲ ਤੱਕ ਚਲੀ ਜਾਂਦੀ ਆ, ਫਿਰ ਹੀ ਬੰਦਾ ਕੋਈ ਯਾਰ ਲੱਤ ਤੇ ਕੋਈ ਬਾਂਹ ਤੇ
ਬਾਈ
ਦਿਖਾ ਦੇਵੇ ਆਪਣੇ ਪਿੰਡ ਦੇ
ਮਾਰਦਾ,
ਆਪਾਂ ਤਾਂ ਇੱਥੇ ਰੌਲਾ
ਵਿੱਚ।
ਸਿੱਧਾ ਗਲ 'ਚ ਮਾਰਦਾ ਛੁਰਾ ਯਾਰ।
ਪਾਈ ਜਾਂਦੇ ਆ, ਆਪਾਂ ਤਾਂ ਕਹਿੰਦੇ ਵੀ ਇੱਥੇ ਪ੍ਰਵਾਸੀ ਆ ਗਏ ਜਾਂ ਰੇਹੜੀਆਂ ਲਾ ਲਈਆਂ ਜਾਂ ਪਿੰਡਾਂ 'ਚ ਰਹਿਣ ਲੱਗ ਗਏ।
ਤੁਹਾਡੇ ਲੁਧਿਆਣੇ ਦੇ ਵਿੱਚ ਦੇਖੋ, ਲੁਧਿਆਣੇ ਦਾ ਕਹਿੰਦੇ ਪਿੰਡਾਂ 'ਚ ਭਈਆਂ ਦੀ ਐਂਟਰੀ ਹੈ ਨਹੀਂ, ਉਹ ਖਾਸ ਪੰਚਾਇਤਾਂ ਦੇ ਆਰਡਰਾਂ 'ਚ ਐਂਟਰੀ ਹੈ ਨਹੀਂ।
ਸਾਡੇ ਤਾਂ ਵੱਡੇ ਵੱਡੇ ਅਫਸਰ ਜਿਹੜੇ ਸਰਕਾਰ ਚਲਾਉਂਦੇ ਆ ਉਹ ਪ੍ਰਵਾਸੀ ਲੱਗੇ ਹੋਏ ਆ, ਉਹਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਨਹੀਂ ਹੈਗੇ।
ਇੱਥੇ ਸਾਨੂੰ ਕਿਹੜੀ ਲਾਲਚ ਪਈ ਹੋਊਗੀ?
ਹੈਂ
ਉਹਦੇ ਇਲਾਵਾ ਅਸੀਂ ਗੁਰੂ ਘਰਾਂ 'ਚ ਵੀ ਕਈ ਵਾਰ ਸਾਡੀਆਂ ਗੱਲਾਂ ਹੋਈਆਂ, ਅਸੀਂ ਕਿਹਾ ਤੁਸੀਂ ਇਹਨਾਂ ਨੂੰ ਪਾਲਦੇ ਆ, ਸਾਡੇ ਦਸਵੰਦਾਂ ਤੋਂ ਇਹਨਾਂ ਨੂੰ ਪਾਲਦੇ ਆ, ਪਾਲਦੇ ਕਿੱਦਾਂ ਆ?
ਵੱਡੇ ਵੱਡੇ ਅਫਸਰ ਜਿਹੜੇ ਸਰਕਾਰ ਨੂੰ ਜਿਨ੍ਹਾਂ ਨੇ ਚਲਾਉਣਾਗਾ ਉਹ ਵੀ ਬਾਹਰਲੇ ਸੂਬਿਆਂ ਤੋਂ ਆ ਕੇ ਲੱਗਦੇ ਆ, ਉਹ ਸਾਡੇ ਪੰਜਾਬੀ ਨਹੀਂ ਹੈਗੇ। ਅਸੀਂ ਤਾਂ ਇਹਨਾਂ ਨੂੰ ਰੌਲਾ ਪਾਈ ਜਾਂਦੇ।
ਤੁਸੀਂ ਦੇਖੋ ਨਾ, ਤੁਹਾਡਾ ਪ੍ਰਿੰਸੀਪਲ ਸੈਕਟਰੀ, ਤੁਹਾਡਾ ਵਿੱਤ ਮੰਤਰਾਲੇ ਦੇ ਸਲਾਹਕਾਰ, ਤੁਹਾਡੇ ਮੀਡੀਆ ਦੇ ਸਲਾਹਕਾਰ, ਇਸ ਵੇਲੇ ਸਰਕਾਰ ਚਲਾ ਕੌਣ ਰਿਹਾ?
ਉਹ ਤਿੰਨ ਟਾਈਮ ਦਾ ਲੰਗਰ ਗੁਰੂ ਘਰ ਖਾਂਦੇ ਆ। ਉਹ ਕਿਉਂ ਕਹਿੰਦਾ ਸਾਡੇ ਸਾਡੇ ਗੁਰੂਆਂ ਨੇ ਕਿਹਾ। ਮੈਂ ਕਿਹਾ ਗੁਰੂਆਂ ਨੇ ਨਹੀਂ ਕਿਹਾ, ਗੁਰੂਆਂ ਨੇ ਕਿਹਾ ਲੋੜਵੰਦਾਂ ਨੂੰ ਹੱਲ, ਸਾਡੇ ਗੁਰੂ ਘਰ ਕਹਿੰਦੇ ਫਿਰ ਹੱਲ ਦੱਸੋ।
ਇੱਕ ਵੀ ਪੰਜਾਬੀ ਨਹੀਂ।
ਮੈਂ ਕਿਹਾ ਹੱਲ ਆ ਕੇ ਸਿੱਧਾ ਗੁਰੂ ਘਰ ਮੱਥਾ ਟੇਕਣ, ਉਹਦੇ ਆਊਟਰ ਗੇਟ 'ਤੇ ਪਿਕਚਰ ਹਾਲ ਬਣਾਓ, ਪਿਕਚਰ ਹਾਲ ਨਾਲ ਜਾਓ ਜਿਹੜੇ ਆਪਣੇ ਇਤਿਹਾਸ ਦੀਆਂ ਤੁਸੀਂ ਪਿਕਚਰਾਂ ਦਿਖਾ ਸਕੋ।
ਜੋ ਪੰਜਾਬ ਨੇ ਚੁਣਿਆ ਬਾਨਵੇਂ ਸਤਾਏ, ਜਿਹਨੂੰ ਬੜਾ ਮਾਣ ਬਖਸ਼ਿਆ, ਉਹ ਖੂੰਜੇ ਲਾ ਰੱਖਿਆ ਅਗਲਿਆਂ ਨੇ, ਰਬੜ ਦੀ ਮੋਹਰ ਆ, ਖਤਮ ਹੈ।
ਉਹਦੇ ਆਊਟਰ ਗੇਟ 'ਤੇ ਲੰਗਰ ਹਾਲ 'ਚ ਜਾਓ, ਜਾਂ ਤਾਂ ਖਾਣਾ ਛੱਡ ਦੋਗੇ ਜਾਂ ਤੁਹਾਡਾ ਵਫਾਦਾਰ ਹੋ ਜਾਓਗੇ।
ਤੁਹਾਡਾ ਸਾਰਾ ਕੁਝ ਹੀ ਲੁੱਟਿਆ ਪੁੱਟਿਆ ਜਾ ਰਿਹਾ ਨਾ, ਤੁਹਾਡਾ ਕੁਝ ਵੀ ਨਹੀਂ ਤੁਹਾਡੇ ਪੱਲੇ ਛੱਡਣਾ ਤੁਸੀਂ। ਪਰ ਮੈਂ ਹੈਰਾਨ ਆ, ਸਾਡੇ ਇੱਕ ਰਸਮ, ਇੱਕ ਰਿਵਾਜ ਹੈ ਆਪਣੇ ਪੰਜਾਬੀਆਂ ਦਾ ਕਿ ਆਪਾਂ ਵਿਆਹ ਤੋਂ ਪਹਿਲਾਂ ਇੱਕ ਜਾਗੋ
ਅਸੀਂ ਤਾਂ ਕਰਕੇ ਅੱਜ ਸਾਡੇ ਦਾ ਜਿਹੜੇ ਬੋਲਣੇ ਵਾਲੇ ਲੀਡਰ ਮਾਝੇ ਦੇ ਵਿੱਚ ਅੱਜ ਤੱਕ ਕੋਈ ਏਦਾਂ ਦੀ ਗੱਲਾਂ ਹੋਈਆਂ ਮਾਝੇ 'ਚ? ਮਾਝੇ 'ਚ ਕਦੀ ਗੱਲਾਂ ਨਹੀਂ ਹੋਈਆਂ, ਕਿਉਂਕਿ ਮਾਝੇ ਦੇ ਲੋਕਾਂ ਜਿੰਨੀ ਲਹਿਰ ਬਣੀ ਆ, ਮੈਨੂੰ ਪਤਾ ਕਿ ਜਿਸ ਟਾਈਮ ਸੰਤ ਜਰਨੈਲ ਸਿੰਘ ਜੀ ਦਾ ਉਹਨਾਂ ਹਰਸੀਬ ਭਾਈ ਸਾਹਿਬ ਕਾਨਪੁਰ ਤੱਕ ਦੁਨੀਆ ਪੰਜਾਬ ਤੋਂ ਆਣੀ ਡਰਦੀ ਸੀ ਕਿ ਦਲੇਰੀ ਦੀ ਮਿਸਾਲ ਸੀ ਪੰਜਾਬ ਤੋਂ ਗਲਤ ਕੰਮ ਅਸੀਂ ਖੜ ਨਹੀਂ ਸਕਦੇ।
ਜਾਗੋ ਹੁੰਦੀ ਹੈ। ਹੁਣ ਜਾਗੋ ਤੋਂ ਪਹਿਲਾਂ ਇੱਕ ਮਹਿੰਦੀ ਦਾ ਰੱਖ ਲਿਆ ਦਿਨ ਸਾਡੇ ਲੋਕਾਂ ਨੇ। ਮਹਿੰਦੀ ਲਵਾਉਣ ਜਾਂਦੀਆਂ ਸਾਡੀਆਂ ਕੁੜੀਆਂ ਪੰਜਾਬ ਦੀਆਂ, ਲੋਅਰ ਪਾ ਲੈਂਦੀਆਂ, ਟੀ ਸ਼ਰਟ ਪਾ ਲੈਂਦੀਆਂ, ਇੱਥੋਂ ਤੱਕ ਬਾਹਾਂ ਚੱਕ ਦਿੰਦੀਆਂ, ਇੱਥੋਂ ਤੱਕ ਲੋਅਰ ਚੱਕ ਲੈਂਦੀਆਂ, ਲੱਤਾਂ ਤੇ ਤੁਹਾਡੇ ਮਹਿੰਦੀ ਭਈਏ ਲਾ ਰਹੇ ਆ, ਤੁਹਾਡੀਆਂ ਬਾਹਾਂ ਤੇ ਮਹਿੰਦੀ ਭਈਏ ਲਾ ਰਹੇ ਆ।
ਹੁਣ ਕਿੱਦਾਂ ਖੜ ਰਹੇ ਆ? ਭਾਈ ਅੰਮ੍ਰਿਤਪਾਲ ਉਹਨਾਂ ਨੇ ਲਹਿਰ ਚਲਾਈ, ਬੋਲਿਆ ਕੋਈ ਉੱਥੇ? ਕੋਈ ਬੋਲਿਆ ਤਾਂ ਦੱਸੋ। ਉੱਥੇ ਵੀ ਲਹਿਰ ਚੱਲੀ ਆ, ਚੌਵੀ ਸਿੰਘਾਂ ਨਾਲ ਧੱਕਾ ਹੋਇਆ, ਅੱਜ ਤੱਕ ਸਾਡੇ ਬੰਦੀ ਸਿੰਘ ਦੇਖ ਲਓ, ਉਹ ਦੇਖ ਲਓ।
ਅਸੀਂ ਮਾਡਰਨ ਹੋ ਗਏ ਉਹ, ਅਸੀਂ ਇੱਜ਼ਤਾਂ ਅਣਖਾਂ ਪਿੱਛੇ ਜਾਨਾਂ ਦੇਣ ਵਾਲੇ ਲੋਕ, ਤੇ ਅਸੀਂ ਅੱਜ ਨੰਗੇ ਹੀ ਹੋਣ ਲੱਗ ਗਏ।
ਅਸੀਂ ਅੱਜ ਅਗਰ ਨਿਆਂ ਲੈਣ ਜਾਂਦੇ, ਨਿਆਂ ਦੇਣ ਵਾਲਾ ਕੌਣ ਆ? ਨਿਆਣੇ ਨਿਆਂ ਦੇਣ ਵਾਲੇ ਸਾਡੇ ਆਪਣੇ ਲੋਕ ਆ, ਸੱਤਾ ਤੇ ਸਾਡੇ ਆਪਣੇ ਲੋਕ ਬੈਠੇ ਆ, ਸਰਕਾਰੀ ਦਫ਼ਤਰਾਂ ਸਾਡੇ ਆਪਣੇ ਬੰਦੇ ਬੈਠੇ ਆ।
ਓਏ ਨਵਾਂ ਹੀ ਕੰਮ ਵੱਢ ਲਿਆ ਲੋਕਾਂ ਨੇ, ਕਿੱਧਰ ਨੂੰ ਹੋ ਗਏ ਆ ਅਸੀਂ?
ਪਰ ਉਹਦਾ ਕਾਰਨ ਕੀ ਆ? ਗੁਰੂ ਗੁਰੂ ਘਰਾਂ 'ਚ ਅਸੀਂ ਢਾਡੀ ਪ੍ਰਥਾ ਹੀ ਖਤਮ ਕਰਤੀ।
ਕੱਲੀ ਕੁੜੀ ਨੂੰ ਚਵਾਰੇ 'ਚ ਕਹਿ ਦਿੰਦੇ ਆ, ਤਾਂ ਕੋਠੇ ਤੇ ਕਿਸੇ ਕਹਿ ਦਿੰਦੇ ਉਤਲੀ ਛੱਤ ਤੇ ਵੀ ਕੁੜੀ ਨੇ ਮਹਿੰਦੀ ਲਵਾਉਣੀ ਆ, ਤੇ ਦੋ ਦੋ ਤਿੰਨ ਤਿੰਨ ਭਈਏ ਹੁੰਦੇ ਆ, ਤੇ ਕੁੜੀ ਇੱਥੋਂ ਤੱਕ ਤੰਬੀ ਚੱਕੀ ਬੈਠੀ ਹੁੰਦੀ ਹੈ।
ਤੇ ਛੇਵੇਂ ਗੁਰੂ ਨੇ ਅਕਾਲ ਤਖਤ ਸਿਰਜਣਾ ਕੀਤੀ ਆ, ਉਹਨਾਂ ਨੇ ਨਾਲ ਵੀਰ ਰਸ ਲਾ ਕੇ ਢਾਡੀ ਜੱਥਿਆਂ ਨੂੰ ਪ੍ਰਮੋਟ ਕਰਿਆ ਕਿ ਸਾਡੇ ਬੱਚਿਆਂ ਨੂੰ ਜਾਂ ਸਾਡੀ ਪਨੀਰੀ ਨੂੰ ਆਪਣਾ ਇਤਿਹਾਸ ਨਾ ਭੁੱਲਣ।
ਕਈ ਇਹ ਤੇ ਵੀ ਮੇਰੇ ਤੇ ਬੜੇ ਕਿੰਤੂ ਪਰੰਤੂ ਕਰਨਗੇ, ਪਰ ਸੱਚਾਈ ਹੈ।
ਮਹਾਰਾਜਾ ਰਣਜੀਤ ਸਿੰਘ ਪਹਿਲਾ ਯੋਧਾ ਹੋਇਆ ਹਰੀ ਸਿੰਘ ਨਲਵੇ ਵਰਗੇ, ਜਿਨ੍ਹਾਂ ਨੇ ਜਾ ਕੇ ਜਿਹੜੇ ਅਫਗਾਨੀ ਆਉਂਦੇ ਸੀ, ਅਫਗਾਨੀਆਂ ਦਾ ਗੇਟ
ਆ ਕੁੜੀ ਬੈਠੀ ਹੈ ਕੋਲੇ, ਪੁੱਛ ਲਓ, ਨਹੀਂ ਸੱਚਾਈ ਹੈਗੀ ਤਾਂ ਇਹ ਸਾਡੀ ਮੱਤ ਨੂੰ ਕੀ ਠਿੱਕਰਾ ਵੱਜਿਆ ਯਾਰ।
ਫਿਰ ਇਹਦਾ ਹੱਲ ਕੀ ਹੈ ਬਾਈ? ਹੱਲ ਕੀ ਹੈ ਇਸ ਚੀਜ਼ ਦਾ?
ਪੰਜਾਬ ਚੋਂ ਆ ਕੇ ਉਹ ਕਿੱਦਾਂ ਆ ਗਏ?
ਹੱਲ ਕਿਵੇਂ ਨਿਕਲੂ? ਧਰਨੇ ਹੱਲ ਆ, ਰੋਸ ਮੁਜ਼ਾਹਰੇ ਕਰਨੇ ਹੱਲ ਆ, ਜਾਂ ਫਿਰ ਕਿਸ ਤਰੀਕੇ ਦੇ ਨਾਲ ਹੱਲ ਹੋ ਸਕਦਾ ਇਸ ਚੀਜ਼ ਦਾ?
ਸਾਡੇ ਬੰਦੇ ਤੋੜਦੇ ਸੀ, ਸਾਡੇ ਬੰਦੇ ਪਿੰਡਾਂ 'ਚ ਮੀਡੀਆ। ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਆਪ ਲੈਕਚਰਰ ਆ ਇੱਥੇ ਅਨੰਦਪੁਰ ਸਾਹਿਬ ਤੋਂ, ਮੀਡੀਆ ਤੇ ਖੜਦਾ ਆਮ ਬੰਦਿਆਂ ਨੂੰ।
ਲੋਕ ਲਹਿਰ, ਲੋਕ ਲਹਿਰ ਹੱਲ ਆ ਲੋਕਾਂ ਅੰਦਰ।
ਲੋਕ ਸਭਾ ਚੋਣਾਂ ਇਕਹੱਤਰ ਸਾਲ ਹੋ ਗਏ ਸਾਡੇ ਦੇਸ਼ ਨੂੰ ਆਜ਼ਾਦ, ਕਿੰਨੇ ਸਾਡੇ ਹਸਪੀਟਲ ਬਣੇ, ਕਿੰਨੇ ਸਾਡੇ ਇੱਥੇ ਇੰਡਸਟਰੀਆਂ ਡਿਵੈਲਪ ਹੋਈਆਂ, ਕਿੰਨੀਆਂ ਸਾਡੀਆਂ ਯੂਨੀਵਰਸਿਟੀਆਂ ਬਣੀਆਂ, ਸਾਡੇ ਬੱਚੇ ਕਰੋੜਾਂ ਰੁਪਏ ਦੇ ਕੇ ਬਾਹਰ ਕੱਢਦੇ ਆ।
ਲੋਕ ਲਹਿਰ ਕੀ ਬਣੂਗੀ? ਤਰਜੀਹ ਦਿਓ, ਕੰਮ ਕਰਾਉਣਾ ਆਪਣੇ ਮਜ਼ਦੂਰ ਭਰਾ ਲੈ ਕੇ ਆਓ। ਸਾਡੇ ਐਸਸੀ ਭਰਾ, ਸਾਡੇ ਮਜਬੀ ਸਿੱਖ, ਸਾਡੇ ਰਮਦਾਸ ਕੇ ਸਿੱਖ, ਸਾਡੇ ਮਹਿਰੇ ਸਿੱਖ, ਸਾਡੇ ਜਿਹੜੇ ਵੀ ਮਜ਼ਦੂਰੀ ਕਰਨ ਵਾਲੇ ਸਾਡੇ ਲੋਕ ਨੇ, ਸਾਡੇ ਐਸਸੀ ਲੋਕ ਨੇ, ਗਰੀਬ ਲੋਕ ਨੇ, ਲੋੜਵੰਦ ਲੋਕ ਨੇ, ਉਹਨਾਂ ਨੂੰ ਤਰਜੀਹ ਦਿਓ।
ਅੱਜ ਅਸੀਂ ਇਨਸਾਫ ਦੀ ਕਿਉਂ ਨਹੀਂ ਮੰਗ ਕਰਦੇ ਸਾਡੇ? ਸਾਡੇ ਕਿਤੇ ਸਰਕਾਰੀ ਅਫਸਰਾਂ ਦੇ ਬੱਚਿਆਂ ਦਾ ਹੋਇਆ ਹੁੰਦਾ, ਲੀਡਰਾਂ ਦਾ ਹੋਇਆ, ਐਮਪੀ ਸਾਹਿਬ ਨੇ ਕਿਹਾ ਕਿ ਦੇਸ਼ ਆ, ਉਹ ਕੈਨੇਡਾ ਦੀ ਧਰਤੀ 'ਚ ਵੀ ਜਾ ਕੇ ਇਨਸਾਫ ਲੈ ਸਕਦੇ ਆ।
ਕੋਈ ਗੱਲ ਨਹੀਂ, ਕੰਮ ਘੱਟ ਕਰ ਲੈਣਗੇ, ਉਹਨਾਂ ਨੂੰ ਪੰਜ ਦਸ ਰੁਪਏ ਦਿਹਾੜੀ ਵੀ ਵੱਧ ਦਿਓ।
ਸਾਡੇ ਬੰਦੇ ਲੈਣਾ ਨਹੀਂ ਚਾਹੁੰਦੇ ਸਾਡੇ। ਅਸੀਂ ਆਏ ਕਿ ਅਸੀਂ ਬੋਲਿਆ ਕਾਹਨੂੰ ਡੋਲ ਜਾਵਾਂਗੇ ਅਸੀਂ। ਆਹੀ ਸਾਡੀ ਤਾਂ ਕਿਹਾ ਕਿ ਸਾਡਾ ਮੀਡੀਆ ਵੀ ਉਹੀ ਗੱਲਾਂ ਚੱਕਦਾ ਕਿ ਜਿਹੜੀ ਇਹ ਗੱਲ ਠੀਕ ਹੈ, ਗਵਰਨਮੈਂਟ ਕਹਿੰਦੇ ਵਰਕ ਕਰਨੇ ਵਾਲਾ ਗਵਰਨਮੈਂਟ, ਚਾਹੇ ਜੁਡੀਸ਼ਰੀ ਹੋ ਗਈ ਜਾਂ ਮੀਡੀਆ ਹੋ ਗਿਆ।
ਨੰਬਰ ਦੋ, ਸਮਾਨ ਲੈਣ ਜਾਣਾ, ਦੁਕਾਨ ਤੇ ਜਾਂਦੇ ਹੋ, ਬਾਜ਼ਾਰ 'ਚ ਜਾਂਦੇ ਹੋ, ਰੇਹੜੀ ਤੇ ਜਾਂਦੇ ਹੋ, ਸਮਾਨ ਲਓ, ਆਪਣੇ ਬੰਦੇ ਨੂੰ ਦੇਖ ਕੇ ਲਓ।
ਮੈਂ ਤੁਹਾਨੂੰ ਆਹ ਗੱਲ ਦੱਸਦਾ, ਜੇ ਤੁਸੀਂ ਆਪਣੇ ਔਰ ਕੋਈ ਗੱਲ ਨਹੀਂ, ਅਸੀਂ ਦੇਖੋ ਜਿੰਨੇ ਗੁਰੂ ਘਰਾਂ ਦੇ ਉੱਤੇ ਢਾਡੀਆਂ ਵਾਰਾਂ ਦੀ ਸ਼ੁਰੂਆਤ ਕਰੋ, ਜਿਨ੍ਹਾਂ ਨੇ ਲੰਗਰ ਛਕਣਾ ਉਹ ਪਿਕਚਰ ਹਾਲ ਬਣਾਓ, ਆਪਣੇ ਗੁਰੂ ਘਰਾਂ ਦੀਆਂ, ਪਿਕਚਰਾਂ ਦਿਖਾਣ ਸਕੋ ਕਿ ਕਿੱਦਾਂ ਇਤਿਹਾਸ ਹੈ।
ਆਪਾਂ ਕਹਿੰਦੇ ਆ ਕਿ ਯਹੂਦੀ ਕਾਮਯਾਬ ਕੌਮ ਹੈ, ਅੱਜ ਦੁਨੀਆ ਦੇ ਰਾਜ ਕਰਨ ਵਾਲੀ ਕੌਮ ਹੈ। ਅੱਜ ਅੱਜ ਕਿਉਂ ਕਾਮਯਾਬ ਹੈ? ਮੈਂ ਅਮਰੀਕਾ ਮੇਰਾ ਮਿੱਤਰ ਰਹਿੰਦਾ, ਦੀਪਾ ਦਾ ਨਾਂ ਹੈ, ਮੈਨੂੰ ਉਹਨੇ ਗੱਲ ਸੁਣਾਈ, ਕਹਿੰਦਾ ਬਾਈ ਯਹੂਦੀ ਇੰਨੇ ਲੋਕ ਸਿਆਣੇ ਆ, ਜੇ ਉਹ ਸਮਾਨ ਲੈਣ ਜਾਣਗੇ ਬਾਜ਼ਾਰ ਸ਼ਹਿਰ 'ਚ, ਉਹ ਦੇਖਦੇ ਵੀ ਸਾਡੇ ਯਹੂਦੀ ਭਰਾ ਦੀ ਦੁਕਾਨ ਆ, ਜੇ ਉੱਥੇ ਨਹੀਂ, ਉੱਥੋਂ ਉਹਨਾਂ ਨੂੰ ਦਸ ਵੀਹ ਮੀਲ ਦੂਰ ਜਾਣਾ ਪਏ, ਪੰਜ ਚਾਰ ਸੌ ਦਾ ਤੇਲ ਫੂਕ ਕੇ ਦੂਰ ਜਾਂਦੇ ਆ, ਪਰ ਉਹ ਸਮਾਨ ਕੋਈ ਵੀ ਲੈਣਾ ਆਪਣੇ ਯਹੂਦੀ ਭਾਈਚਾਰੇ, ਆਪਣੇ ਭਰਾ ਦੀ ਦੁਕਾਨ ਤੋਂ ਹੀ ਲੈਂਦੇ ਆ।
ਜਾਂ ਤੁਹਾਡੇ ਤੁਹਾਡੇ ਆਣਾ ਛੱਡ ਦੋਗੇ ਜਾਂ ਤੁਹਾਡੇ ਵਫਾਦਾਰ ਹੋ ਜਾਓਗੇ ਜਾਂ ਤੁਹਾਡਾ ਧਰਮ ਅਡਾਪਟ ਕਰੋਗੇ, ਜੇ ਅਸੀਂ ਖਰਚੇ ਕਰਨਾ ਤਾਂ ਗੱਲ ਆਹ ਮੇਰਾ ਕਹਿਣ ਦਾ ਮਤਲਬ ਆ ਕਿ ਦਸਵੰਧ ਦਾ ਵੀ ਸਾਡਾ ਬੇਕਦਰੀ ਨਾ ਹੋਵੇ ਕਿਸੇ ਦੂਸਰੇ 'ਚ। ਉਹਦੇ ਇਲਾਵਾ ਸਾਡੇ ਜਿਹੜਾ ਪੰਜਾਬ ਆ, ਧਰਮਾਂ, ਜਾਤਾਂ, ਡੇਰਿਆਂ 'ਚ ਵੰਡੇ ਹੋਆ, ਸਾਨੂੰ ਇੱਕ ਸੋਚਣਾ ਪਊਗਾ। ਅੱਜ ਬੰਗਾਲ 'ਚ ਜਾ ਕੇ ਕੋਈ ਬੋਲ ਕੇ ਦੇਖੇ, ਬੰਗਾਲ ਸੈਂਟਰ ਗਵਰਨਮੈਂਟ ਦੀ ਹਿੰਮਤ ਨਹੀਂ ਆ।
ਉਹ ਆਪਣੇ ਬੰਦਿਆਂ ਨੂੰ ਬਰਾਬਰ ਪੈਰਾਂ 'ਤੇ ਖੜਾ ਕਰਦੇ ਆ। ਸਾਡੇ ਕਈ ਨਿਹੰਗ ਸਿੰਘ ਬੰਦੇ, ਸਾਡੇ ਕੋਈ ਆਪਣੇ ਪੰਜਾਬੀ ਬੰਦਿਆਂ ਨੇ ਆਹ ਰੇਹੜੀਆਂ ਵੀ ਲਾਈਆਂ, ਆ ਬਰਗਰਾਂ ਬੁਰਗਰਾਂ ਪੀਜ਼ਿਆਂ ਪੂਜਿਆਂ ਦੀਆਂ, ਹੋਰ ਕੰਮਕਾਰ ਵੀ ਤੋਰਿਆ।
ਸਾਡੇ ਜਿਹੜੇ ਨੇਤਾ ਆ, ਅਠੱਤਰ ਸਾਲ ਤੋਂ ਸਾਨੂੰ ਕੋਲ ਮੰਗਰ ਖਾਈ ਜਾਂਦੇ, ਨੇਤਾ ਜਦ ਬਣਦਾ ਉਹਦੀ ਜਦ ਜਾਇਦਾਦ ਦੇਖ ਲਓ, ਜਦ ਉਹ ਪੰਜ ਸਾਲ ਬਾਅਦ ਤਾਂ ਜਦ ਦੇਖ ਲਓ ਉਹਦੀ।
ਸਾਡੇ ਵਾਲੇ ਉਹਨਾਂ ਕੋਲ ਨਹੀਂ ਜਾਂਦੇ।
ਇਹਨਾਂ ਨੇ ਕਿਹਾ ਪੰਜਾਬ ਇਹ ਤੋਂ ਕੁੜ ਪਾਏ ਵਾ ਕਿ ਸਾਡੇ ਆਪ ਬੰਦਿਆਂ ਨੂੰ ਕੁੱਤੇ ਬਿੱਲੀਆਂ ਜਾਨਵਰ ਬਣਾਤਾ ਇਹਨਾਂ ਨੇ।
ਸਾਡੇ ਕੋਲ ਨਾਲ ਖੜੇ ਦੂਜਾ ਬੰਦਾ ਹੁੰਦਾ ਜਿਹੜਾ ਪਤਾ ਨਹੀਂ ਪੈਰਾਂ ਨਾਲ ਆਟਾ ਗੁੰਨ ਕੇ ਲਿਆਉਂਦਾ, ਪਤਾ ਨਹੀਂ ਕੀ ਕਰਦਾ, ਉਹਦੇ ਕੋਲ ਜਾਂਦੇ ਆ।
ਕਿਉਂ ਨਹੀਂ ਇਹਨਾਂ ਦੇ ਘਰਾਂ ਦੇ ਮੋਹਰੇ ਪੁੱਛਦੇ ਇਹਨਾਂ ਨੂੰ?
ਮੈਂ ਤਾਂ ਇਹ ਕਹਿਣਾ, ਅੱਜ ਤੁਹਾਡੇ ਜਵਾਕਾਂ ਨੂੰ ਬਿਮਾਰੀਆਂ ਚੁੰਬੜ ਰਹੀਆਂ ਨੇ, ਅੰਦਰ ਤੁਹਾਡੇ ਸੰਗ੍ਰਹਿਣੀ ਬਹੁਤ ਵੱਡੇ ਪੱਧਰ ਤੇ ਜਿਹੜੀ ਬਿਮਾਰੀ ਹੈ ਇਸ ਵੇਲੇ ਨਾ, ਅੰਦਰ ਤੁਹਾਡੇ ਅਲਸਰ ਹੋ ਰਿਹਾ, ਆਂਤਾਂ ਦੇ ਵਿੱਚ ਜ਼ਖਮ ਹੋ ਰਹੇ ਨੇ ਆਂਤੜੀਆਂ ਦੇ ਵਿੱਚ, ਜਿੰਨਾ ਤੁਸੀਂ ਫਾਸਟ ਫੂਡ ਖਾਣ ਲੱਗ ਗਏ ਬਾਜ਼ਾਰਾਂ 'ਚ, ਆ ਮੋਮਸ, ਆ ਨੂਡਲ, ਆ ਬਰਗਰ, ਆ ਪੀਜੇ, ਇਹ ਸਾਰੀ ਤੁਹਾਨੂੰ ਬਿਮਾਰੀ ਦਿੱਤੀ ਜਾ ਰਹੀ ਹੈ।
ਅਨਾਜ ਆ ਇੱਕ ਬਿਜਲੀ ਕਨੈਕਸ਼ਨ ਛੋਟਾ ਮੋਟਾ ਕੁੱਲ ਮਿਲਾ ਕੇ ਮੈਂ ਇੱਕ ਕੰਮ ਲਏ ਇੱਕ। ਬਿਜਲੀ ਕਨੈਕਸ਼ਨ ਮੈਂ ਤੁਹਾਨੂੰ ਦੱਸ ਦਿੰਦਾ, ਸੈਕਟਰ ਛਿਆਸੀ ਦੇ ਗਵਰਨਮੈਂਟ ਕੋਈ ਸੁਣਵਾਈ ਨਹੀਂ। ਤੁਸੀਂ ਡੀਸੀ ਕੋਲ ਚੱਲ ਜਾਓ, ਐਸਡੀਐਮ ਚੱਲ ਜਾਓ, ਬਿਜਲੀ ਬੋਰਡ ਚੱਲ ਜਾਓ, ਕਹਿੰਦੇ ਸਾਡੀਆਂ ਜ਼ਮੀਨਾਂ ਜੀ, ਅਸੀਂ ਆਪਣੀ ਮਰਜ਼ੀ ਕਰਨੀ ਆ। ਤਾਂ ਮੈਂ ਗੱਲ ਆਈ ਹੈ ਕਿ ਇਨਸਾਫ ਇਕੱਠੇ ਹੋਏ ਆ ਅਸੀਂ ਇੱਕ ਪੁਆਇੰਟ ਤੇ ਇਕੱਠੇ ਤਦ ਹੋਈਏ ਜੇ ਪ੍ਰੋਪਰ ਇਨਸਾਫ ਆ ਨਹੀਂ ਕਿ ਅਗਲੇ ਨੇ ਕਹਿਣਾ ਦੋ ਦਿਨ ਜਾਂ ਦਿਨ ਬੈਠੇ, ਚਾਰ ਦਿਨ ਬੈਠੇ।
ਬਹੁਤ ਮੈਂ ਪਿੱਟਦਾ ਲੋਕਾਂ ਨੂੰ ਵੀ ਆਪਾਂ ਇਹ ਨਾ ਤੁਸੀਂ ਖਾਓ, ਨਾ ਜਵਾਕਾਂ ਨੂੰ ਖਵਾਓ। ਮੈਂ ਰਾਮਪੁਰੇ ਸ਼ਹਿਰ ਦੀ ਮੇਰੇ ਦੀ ਗੱਲ ਦੱਸਦਾ, ਸ਼ਹੀਦ ਭਗਤ ਸਿੰਘ ਚੌਂਕ ਆ, ਮੇਰਾ ਮਿੱਤਰ ਆ ਮੁੰਡਾ ਨੋਨਾ, ਉਹਦੀ ਜੂਸ ਦੀ ਦੁਕਾਨ ਹੈ।
ਅਸੀਂ ਯੂਨਾਈਟਿਡ ਹੋਈਏ, ਆਪਣੇ ਇਲਾਕੇ 'ਚ ਇੱਕ WhatsApp number ਦੇ ਕੇ ਹਜ਼ਾਰ ਹਜ਼ਾਰ ਬੰਦਾ ਰੋਡ ਦੇਖੋ, ਥੋੜੇ ਕੁ ਦਿਨ ਪਹਿਲਾਂ ਕੱਲ ਪਰਸੋਂ ਰੋਡ ਇੱਕ ਜਾਂਦੀ ਆ ਮੀਣੇ ਰੋਡ ਦੇ ਵਿੱਚ, ਰੋਡ ਇਲਾਕੇ ਦੇ ਵਿੱਚ ਮੀਣੇ ਵਾਲਾ ਕੰਮ ਹੋਇਆ, ਕਿਆ ਕਰਿਆ ਉਹਨਾਂ ਨੇ?
ਜੂਸ ਦੀ ਦੁਕਾਨ ਤੇ ਬੰਦੇ ਦੋ ਹੁੰਦੇ ਆ, ਸਾਹਮਣੇ ਤਿੰਨ ਰੇਹੜੀਆਂ ਖੜੀਆਂ ਉਹਦੇ, ਪੰਜਾਹ ਬੰਦੇ, ਸੱਠ ਬੰਦੇ, ਸੱਤਰ ਬੰਦੇ ਖੜੇ ਹੀ ਮਿਲਣਗੇ ਤੁਹਾਨੂੰ।
ਅਗਲੇ ਦੇਖੋ ਸੋਚਣ ਕਿ ਆਪਣੇ ਪੰਜਾਬੀਆਂ ਨਾਲ, ਸਿੱਖਾਂ ਨਾਲ ਪੰਗਾ ਲੈਣੇ ਦਾ ਨਤੀਜਾ ਦੇਖ ਲਓ ਕਿ ਸਾਡੇ ਤੇ ਅਕਸਰ ਅਟੈਕ ਕਰਦੇ ਆ, ਸਾਡੇ ਤੇ ਧੀਆਂ ਭੈਣਾਂ ਦੇ ਕਿਸੇ ਦੇ ਪਤਾ ਤਾਂ ਲੱਗੇ ਉਹਨਾਂ ਨੂੰ।
ਵੀਹ, ਅਠਾਰਾਂ ਅਠਾਰਾਂ, ਪੰਦਰਾਂ ਪੰਦਰਾਂ ਘੰਟੇ ਬੰਦੇ ਤੁਹਾਨੂੰ ਖੜੇ ਮਿਲਣਗੇ ਉੱਥੇ, ਇੰਨੀ ਲਾਈਨ ਲੱਗੀ ਹੁੰਦੀ ਹੈ। ਤੇ ਉੱਥੇ ਇੱਕ ਬੰਦੇ ਦੀ ਕਮਾਈ, ਇੱਕ ਬੰਦੇ ਦੀ ਕਮਾਈ ਰੋਜ਼ ਦੀ ਕਮਾਈ, ਕਮਾਈ ਦੀ ਮੈਂ ਗੱਲ ਕਰਦਾ, ਦਸ ਬਾਰਾਂ ਹਜ਼ਾਰ ਰੁਪਈਆ ਇੱਕ ਬੰਦਾ ਕਮਾਉਂਦਾ ਇੱਕ ਰੇਹੜੀ ਤੋਂ ਖੜ ਕੇ,
ਬੰਦਾ ਚਾਰ ਵਾਰ ਸੋਚੇ ਅੱਜ ਤੋਂ ਪਹਿਲਾਂ ਕਿੰਨਾ ਸੋਚਦੇ ਸੀ, ਅੱਜ ਸਾਡੇ ਅੰਦਰ ਵੜਨ ਲੱਗ ਪਏ, ਸਾਡੇ ਚੁੱਲ੍ਹਿਆਂ 'ਚ ਵੜ ਗਏ, ਸਾਡੇ ਗੁਰੂ ਘਰਾਂ ਦੀਆਂ ਰਸੋਈਆਂ ਤੱਕ ਵੜ ਗਏ।
ਘੱਟੋ ਘੱਟ ਮੈਂ ਕਹਿ ਰਿਹਾ। ਸਾਡੇ ਜ਼ਹਿਰਾਂ ਖਾਣ ਲੱਗ ਗਏ ਲੋਕ ਯਾਰ, ਖਾਣੀਆਂ ਹੀ ਜ਼ਹਿਰਾਂ।
ਤੁਸੀਂ ਕਿਆ ਕਰਦੇ? ਫਿਰ ਕਹਿੰਦੇ ਬੇਅਦਬੀ ਹੋ ਗਈ, ਇਹ ਹੋ ਗਿਆ, ਉਹ ਹੋ ਗਿਆ।
ਕੋਈ ਆਪਣਾ ਪੰਜਾਬੀ ਦਾ ਦੇਖ ਲਓ, ਉਹਦੇ ਕੋਲੋਂ ਖਾ ਲਓ ਜੇ ਜ਼ਹਿਰ ਖਾ ਕੇ ਮਰਨਾ।
ਇਸ ਲਈ ਸਾਡਾ ਕਹਿਣ ਦਾ ਜ਼ਰੀਆ, ਸਾਡੀਆਂ ਪੰਚਾਇਤਾਂ ਲੈਣ ਤੇ ਪਿੰਡਾਂ 'ਚ ਹਰਿਆਣੇ ਵਾਂਗਰ ਪਿੰਡਾਂ 'ਚ ਐਂਟਰੀਆਂ ਪੈਣ, ਕੋਈ ਦਿੱਕਤ ਨਹੀਂ।
ਜੂਸ ਕੋਈ ਪੀ ਕੇ ਰਾਜੀ ਨਹੀਂ, ਫਲ ਕੋਈ ਖਾ ਕੇ ਰਾਜੀ ਨਹੀਂ। ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਤੁਹਾਡੇ ਰਾਹੀਂ ਆਪਣੇ ਲੋਕਾਂ ਨੂੰ, ਰੱਬ ਦਾ ਵਾਸਤਾ ਆਪਣੇ ਜਵਾਕਾਂ ਨੂੰ ਜੇ ਬਚਾਉਣਾ ਹੈ, ਘਰ ਦੇ ਖਾਣੇ ਤੋਂ ਬਿਨਾਂ ਬਾਹਰਲਾ ਖਾਣਾ ਨਾ ਹੋਵੇ ਕੋਈ ਖਵਾਓ।
ਸਾਡੇ ਨੇਤਾਵਾਂ ਤੋਂ ਪੁੱਛਣ ਕਿ ਸਾਡੇ ਇਲਾਕੇ 'ਚ ਸਾਡੇ ਬੱਚਿਆਂ ਨੂੰ ਕਿੰਨਾ ਕੁ ਰੋਜ਼ਗਾਰ ਮਿਲ ਰਿਹਾ, ਇੰਡਸਟਰੀ ਲਾ ਰਹੀ ਆ, ਰੋਜ਼ਗਾਰ ਕਿੰਨਾ ਕੋਈ ਰੇਸ਼ੋ ਲੱਗਿਆ?
ਆ ਠੰਡੇ ਠੁੰਡੇ ਆ ਕੋਕੇ ਕਾਕੇ ਕੋਲੇ, ਇਹ ਨਾ ਖਵਾਓ।
ਤੁਹਾਡਾ ਆਪਣਾ ਰੇਸ਼ੋ ਏਟੀ ਟਵੰਟੀ ਹੋਣਾ ਚਾਹੀਦਾ। ਜੇ ਬਿਹਾਰ 'ਚ ਏਟੀ ਟਵੰਟੀ ਰੇਸ਼ੋ, ਬੰਗਾਲ 'ਚ ਏਟੀ ਟਵੰਟੀ ਰੇਸ਼ੋ, ਮਹਾਰਾਸ਼ਟਰ 'ਚ ਇੱਕ ਟਵੰਟੀ, ਤੁਹਾਡੇ ਕਾਹਦੇ ਨਹੀਂ ਆ ਬਈ?
ਆ ਚਾਕਲੇਟਾਂ, ਬਰਗਰ, ਪੀਜੇ, ਆ ਮੋਮਸ, ਆ ਨੂਡਲ, ਆ ਆਲੂ ਦੀਆਂ ਉਂਗਲਾਂ ਜੀਆਂ ਪੀ ਕਹਿੰਦੇ ਉਹਨੂੰ, ਉਹ ਨਾ ਖਵਾਓ।
ਤੁਹਾਡੇ ਬੱਚੇ ਗੇਟ ਖੋਲ੍ਹਣ ਰਹਿ ਗਏ। ਸਾਡੇ ਬੱਚਿਆਂ ਨੂੰ ਰੋਜ਼ਗਾਰ ਦੇ ਨਾਲ ਨਸ਼ੇ ਪੱਤੇ ਤੋਂ ਦੂਰ ਰਹੂਗੇ, ਐਜੂਕੇਟਡ ਹੋਊਗੇ।
ਇਹ ਸਾਰਾ ਜ਼ਹਿਰ ਆ ਓਏ। ਜੇ ਬਚਾਉਣਾ ਆਪਣੇ ਜਵਾਕ ਨੂੰ, ਘਰੇ ਦੁੱਧ, ਦਹੀਂ, ਘਿਓ ਤੁਹਾਡੇ ਕੋਲੇ ਹੈ, ਮਲਾਈ ਤੁਹਾਡੇ ਕੋਲੇ ਹੈ, ਇਹ ਚੀਜ਼ਾਂ ਖਵਾਓ।
ਤਾਂ ਕਰਕੇ ਸਾਡਾ ਕਹਿਣ ਦਾ ਮਤਲਬ ਆ ਕਿ ਯੂਨਾਈਟਿਡ ਹੋਵੋ, ਇਕੱਠੇ ਹੋਵੋ। ਤੁਸੀਂ ਸਟੇਜਾਂ ਤੇ ਕਿਤੇ ਵੀ ਇੱਕ ਗਰੁੱਪਾਂ ਬਣਾਓ, ਆਪਣੇ ਆਪਣੇ ਇਲਾਕੇ 'ਚ ਇਕੱਠੇ ਪ੍ਰੋਟੈਸਟ ਕਰੋ, ਸਮਾਜ ਇਹ ਨਾ ਬਣੋ ਕਿ ਮੇਰੇ ਨਾਲ ਖੜਾ ਹੋਇਆ ਉਹ ਐਸਸੀ ਆ, ਉਹ ਬੀਸੀ ਆ, ਉਹ ਜਨਰਲ ਆ, ਉਹ ਇਹ ਉਹ ਨਾ, ਇਕੱਠੇ ਇੱਕ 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 ਜਿੱਦਾਂ ਕਹਿੰਦੇ ਗੁਰੂ ਬਾਬਾ ਦੀਪ ਸਿੰਘ ਨੇ ਨਿਸ਼ਾਨ ਸਾਹਿਬ ਦੇ ਹੇਠ ਇਕੱਠੇ ਕਰੇ, ਉਹ ਟਾਈਮ ਆ ਗਿਆ।
ਘਰ ਦੀ ਮੱਕੀ ਬਾਜਰੇ ਦੀ ਰੋਟੀ ਖਵਾਓ, ਕੋਦਰਾ ਲੈ ਕੇ ਆਓ, ਜਿਹੜੀ ਗੱਲ ਕਰਨ ਵਾਲੀ ਹੈ। ਘਰ ਗੰਨੇ ਦਾ ਗੁੜ ਗੁੜ ਬਣਾਓ, ਖੰਡ ਕੱਢ ਦਿਓ। ਮੈਂ ਜਿਹੜੀਆਂ ਸਾਡੇ ਅੱਜ ਵੱਡੇ ਪੱਧਰ ਤੇ ਜਵਾਕਾਂ ਨੂੰ ਬਹੁਤ ਵੱਡੇ ਪੱਧਰ ਤੇ ਬਿਮਾਰੀਆਂ ਫੈਲ ਰਹੀਆਂ ਨੇ। ਸਾਡੇ ਨੌਜਵਾਨ ਮੁੰਡਿਆਂ ਦੀਆਂ ਰੌਣਕਾਂ ਉੱਡ ਗਈਆਂ, ਚਿਹਰਿਆਂ ਦੀਆਂ ਸਿਹਤਾਂ ਖਤਮ ਹੋ ਗਈਆਂ।
ਉਹ ਨਿਸ਼ਾਨ ਸਾਹਿਬ ਵਾਲਾ ਹੀ ਟਾਈਮ ਆਇਆ ਉਹ ਇਸ ਟਾਈਮ, ਜਾਂ ਬੰਦੀ ਸਿੰਘ ਪਹਿਲਾਂ ਬੁੜੇ ਹੋ ਗਏ ਅੱਜ।
ਕੋਈ ਸੁਣਨ ਨੂੰ ਤਿਆਰ ਨਹੀਂ ਯਾਰ। ਮੈਂ ਤਾਂ ਬਹੁਤ ਰੋਜ਼ ਕਲਪਦਾ ਇਹ ਗੱਲਾਂ ਨੂੰ ਲੈ ਕੇ।
ਤੁਹਾਡਾ ਲੀਡਰ ਕਿੱਥੇ ਉਹ ਵਿਚਾਰੇ ਨੂੰ ਅੰਦਰ ਰਹਿ ਕੇ ਹੈ ਕਿਸੇ ਦਾ ਪ੍ਰਧਾਨ ਪੰਜਾਬ ਦੇ?
ਨਾਲੇ ਮੇਰੀ ਗੱਲ ਸੁਣ ਲੈ ਵੀਰ ਮੇਰਿਆ, ਜਿਹੜੀ ਗੱਲ ਮੈਂ ਕਹਿਣਾ ਉਹ ਗੱਲ ਸੱਚ ਹੁੰਦੀ ਹੈ।
ਬਾਹਰ ਵਾਲੇ ਨੂੰ ਪਤਾ ਨਹੀਂ ਕਹਿੰਦੇ ਪੰਜਾਬ ਵਾਲੇ ਨੂੰ ਕਹਿੰਦਾ ਅੱਤਵਾਦੀ ਹੈ ਬਈ, ਕਿਉਂ ਟੈਗ ਲੈਂਦੇ ਸਿੱਧੇ। ਉਹ ਨਹੀਂ ਗੱਲਾਂ ਹੋਣੇ ਚਾਹੀਦੇ, ਸਾਨੂੰ ਜਾਗਰਤ ਹੋਣਾ ਪੈਣਾ।
ਮੈਂ ਬਹੁਤ ਗੱਲਾਂ ਇਹਨਾਂ ਨੂੰ ਕਹੀਆਂ, ਮੈਂ ਕਿਹਾ ਤੁਹਾਡੀ ਬੋਲੀ ਮਾਰੀ ਜਾ ਰਹੀ ਆ, ਉਹ ਮਾਰੀ ਜਾ ਰਹੀ ਆ ਸਕੂਲਾਂ 'ਚ, ਤੁਹਾਡੀ ਖਤਮ ਕਰਤੀ, ਦਫ਼ਤਰਾਂ 'ਚੋਂ, ਆ ਮੋਹਾਲੀ ਚੰਡੀਗੜ੍ਹ ਦਾ ਖਤਮ ਹੀ ਕਰਤੀ।
ਸਾਰੇ ਸਾਡੇ ਆਪਣੇ ਆ। ਆ ਇਹ ਨਤੀਜਾ ਸੀ ਕਿ ਤੀਹ ਚਾਲੀ ਹਜ਼ਾਰ ਲੋਕ ਚੁਰਾਸੀ ਦਿੱਲੀ ਮਾਰੇ ਗਏ ਆ, ਤਾਂ ਪੰਜਾਬ 'ਚ ਇਹਨਾਂ ਨੇ ਵੀ ਇਹਨਾਂ ਨੇ ਵੀ ਉਨੇ ਹੀ ਮਾਰੇ ਆ।
ਤੁਹਾਡੇ ਪਾਣੀ ਜ਼ਹਿਰੀਲੇ ਕਰਕੇ ਤੁਹਾਨੂੰ ਮਾਰਿਆ ਜਾਊਗਾ ਓਏ।
ਉਹ ਕਿਹਨੂੰ ਸਜ਼ਾ?
ਨਹੀਂ ਸੁਣੀ।
ਉਹ ਸਾਡੀਆਂ ਘੱਟ ਆ ਰਹੀਆਂ।
ਮੈਂ ਬਾਰਾਂ ਸਾਲ ਪਹਿਲਾਂ ਕਿਹਾ ਸੀਗਾ ਤੁਹਾਡੇ ਪਾਣੀ ਮੁੱਕਣਗੇ ਓਏ, ਨਹੀਂ ਸੁਣਨ ਨੂੰ ਤਿਆਰ ਕੋਈ।
ਜੇ ਅਸੀਂ ਸੈੱਟ ਹੋਵਾਂਗੇ, ਜਾਗਰਤ ਹੋਵਾਂਗੇ, ਬੰਦੇ ਹੋਏ ਆਪਣੇ ਆ। ਇਸ ਲਈ ਮੈਂ ਕਹਿੰਦਾ ਗੁਰੂ ਘਰਾਂ 'ਚ ਢਾਡੀ ਪ੍ਰਥਾ ਨੂੰ ਚਾਲੂ ਕਰੋ, ਨੂੰ ਇਤਿਹਾਸਾਂ ਨਾਲ ਜੁੜੇ, ਆਪਣੇ ਬੰਦੇ ਆਪਣੇ
ਹੁਣ ਲੋਕ ਕਲਪਣ ਲੱਗ ਗਏ ਐ ਕਿ ਦੋ ਦੋ ਟੋਟੇ ਪੈ ਗਏ ਮੋਟਰਾਂ, ਸਾਡੇ ਪਾਣੀ ਵੀਹ ਫੁੱਟ ਥੱਲੇ ਵਗ ਗਏ ਚਾਰ ਮਹੀਨਿਆਂ 'ਚ। ਆ ਤੁਹਾਨੂੰ ਜਿਹੜੀਆਂ ਮੈਂ ਗੱਲਾਂ ਅੱਜ ਕਹਿ ਰਿਹਾ, ਜਿਹੜੀ ਜਿਹੜੀ ਮੈਂ ਗੱਲ ਕਹੀ ਆ ਉਹ ਤੁਹਾਡੇ ਸਾਹਮਣੇ ਸੱਚ।
ਇੱਕ ਦਿਨ ਆ ਨਹੀਂ ਕਿ ਕਿਸੇ ਨੂੰ ਸਤਿ ਸ੍ਰੀ ਅਕਾਲ ਬੁਲਾ ਲਿਆ ਆਪਾਂ
ਮੈਂ ਆਹ ਤੁਹਾਨੂੰ ਕਲਪਦਾ ਰਿਹਾ
ਪਰ ਇਹ
ਬੰਦਾ ਤਾਂ
ਆ ਪ੍ਰਵਾਸੀਆਂ ਦੇ ਮਸਲੇ ਤੇ, ਹੁਣ ਤੁਹਾਡੇ ਜਵਾਕ ਮਾਰਨ ਲੱਗ ਗਏ।
ਗੱਲਾਂ ਤਾਂ ਲੱਖੇ ਗੱਲਾਂ ਤਾਂ ਵੈਸੇ ਸਰਕਾਰ ਨੂੰ ਕਰਨੀਆਂ ਚਾਹੀਦੀਆਂ ਸੀ, ਐਮ ਐਲ ਏ ਨੂੰ ਕਰਨੀਆਂ ਚਾਹੀਦੀਆਂ ਸੀ, ਮੁੱਖ ਮੰਤਰੀ ਨੂੰ ਧਿਆਨ ਦੇਣਾ ਚਾਹੀਦਾ ਸੀਗਾ, ਪਰ ਇਹ ਗੱਲਾਂ ਦੇ ਬਾਰੇ ਜਾਗਰੂਕਤਾ ਤੁਸੀਂ ਫੈਲਾਉਂਦੇ ਆ, ਪਰ ਲੋਕ ਫਿਰ ਵੀ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਜਾਂਦੇ ਆ।
ਪੂਰੇ ਇੰਡੀਆ 'ਚ ਪੰਜਾਬ ਦੇ ਲੋਕੀ ਲੋਕ ਮਾੜੋ ਆ ਜਾਂ ਲੋਕ ਦਲੇਰ ਲੋਕ ਆ, ਇਕੱਠੇ ਹੋਣੇ ਲੋਕ ਆ, ਇਹਨਾਂ ਤੋਂ ਦੁਨੀਆ ਕੰਬਦੀ ਆ।
ਵੋਟਾਂ ਵੇਲੇ ਤਾਂ ਇਹਨਾਂ ਦੇ ਪੈਰੀਂ ਹੱਥ ਲਾ ਦੇ,
ਮਹਾਰਾਜਾ ਰਣਜੀਤ ਸਿੰਘ ਦਾ ਲਾਸਟ ਰਾਜ ਦੇ ਗਏ ਲੋਕ, ਉਹ ਕੰਮ ਸਾਨੂੰ ਕਰਨਾ ਪੈਣਾ ਜੀ।
ਇਹਨਾਂ ਦੇ ਭੋਗ ਤੇ ਆ ਜੇ, ਇਹਨਾਂ ਦੇ ਵਿਆਹ ਤੇ ਆ ਜੇ, ਇਹਨਾਂ ਨੂੰ ਗੱਪ ਮਾਰ ਜੇ, ਇਹਨਾਂ ਨੂੰ ਲਾਰੇ ਲਾ ਜੇ, ਇਹ ਉਹਦੇ ਮਗਰ ਹੈ।
ਸਾਨੂੰ ਇਕੱਠੇ ਹੋਣਾ ਪੈਣਾ। ਜਦ ਤੱਕ ਅਸੀਂ ਯੂਨਾਈਟਿਡ ਨਹੀਂ ਹੋਵਾਂਗੇ, ਅਸੀਂ ਆਹ ਨਹੀਂ ਕਿ ਲੱਖੇ ਸਿਧਾਣੇ ਨੇ, ਮਾਹਲ ਸਾਹਿਬ ਨੇ, ਉਹ ਭਾਨੇ ਸਿੱਧੂ ਹੋਣਾ ਨੇ, ਹੋਰ ਕਈਆਂ ਨੇ ਠੇਕਾ ਥੋੜਾ ਲਿਓ ਪੰਜਾਬ ਦਾ।
ਜਿਹੜਾ ਬੰਦਾ ਸੱਚ ਬੋਲਦਾ, ਜਿਹੜਾ ਬੰਦਾ ਕੌੜਾ ਬੋਲਦਾ, ਉਹਨੂੰ ਇਹ ਪਸੰਦ ਕਿੱਥੇ ਕਰਦੇ?
ਕੱਲ ਉਹਨਾਂ ਨੂੰ ਕੱਲ ਨੂੰ ਚੁੱਕ ਕੇ ਸੱਜੇ ਖੱਬੇ ਕਹਿੰਦੇ ਕਿੰਨੇ ਕੁੜੀਆਂ ਮੁੱਛਾਂ ਤੁਰਦੀ ਆ, ਇਕੱਲੇ ਥੋੜਾ ਬੋਲਣੇ ਜੋਗੇ ਰਹਿ ਗਏ ਆ।
ਸੱਚ ਇਹਨਾਂ ਨੂੰ ਸੁਣਨਾ ਪਸੰਦ ਨਹੀਂ, ਸੱਚ ਹਜਮ ਨਹੀਂ ਹੋ ਰਿਹਾ ਇਹਨਾਂ ਦੇ।
ਸਾਡਾ ਸਾਰਿਆਂ ਦਾ ਫਰਜ਼ ਆ।
ਮੈਂ ਲੰਮੇ ਸਮੇਂ ਤੋਂ ਇਹ ਗੱਲਾਂ ਕਲਪਦਾ ਰਿਹਾ, ਤੁਹਾਨੂੰ ਆਉਣ ਵਾਲੇ ਭਵਿੱਖ ਦੀਆਂ ਗੱਲਾਂ ਕਰ ਰਿਹਾ, ਤੁਹਾਡੀਆਂ ਆਉਣ ਵਾਲੀਆਂ ਨਸਲਾਂ, ਤੁਹਾਡੇ ਜਵਾਕ ਬਚਾਉਣ ਲਈ ਕਲਪ ਰਿਹਾ।
ਅਸੀਂ ਵੀ ਇਸੀ ਚੱਕਰ 'ਚ ਮੈਂ ਐਮਪੀ ਇਲੈਕਸ਼ਨ ਲੜਿਆ ਜੀ, ਲੋਕ ਸਭਾ ਇਲੈਕਸ਼ਨ ਲੜਿਆ ਜੀ। ਕਿਸੇ ਮੀਡੀਆ ਨੇ ਸਾਡੀ ਕਵਰੇਜ ਨਹੀਂ ਕਰੀ, ਕਿਸੇ ਨੇ ਕੁਛ ਨਹੀਂ। ਸਾਡੇ ਸਾਡੇ ਡੀਸੀ ਵਗੈਰਾ ਨੇ ਪੂਰੀ ਰੇਲ ਬਣਾਈ ਸੋਚਣੇ
ਸੁਣਨ ਨੂੰ ਤਿਆਰ ਨਹੀਂ ਕੋਈ, ਇਕੱਠ ਬਹੁਤ ਵੱਡੇ ਕਰ ਲੈਂਦੇ ਆ, ਸੁਣਨ ਬਹੁਤ ਆ ਜਾਂਦੇ ਆ ਵੋਟਾਂ ਪਾਉਣ ਵੇਲੇ, ਉਹੀ ਫਿਰ
ਤਾਂ ਉਹੀ ਗੱਲ ਆ,
ਪਰ ਜਦੋਂ ਲੋੜ ਹੁੰਦੀ ਆ ਉਦੋਂ ਕੋਈ ਖੜਦਾ ਨਹੀਂ।
ਪਰਿਵਾਰਵਾਦ।
ਮੂਹਰੇ ਚੰਗੇ ਲੋਕ ਆਣ ਤੇ ਚੰਗਾ ਸਾਡੇ ਸਾਡੇ ਲੋਕਾਂ ਨੂੰ ਵੀ ਆਹ ਕਹਿੰਦਾ ਜਿਹੜਾ ਖਿਲਾਊਗਾ ਬੁਲਾਊਗਾ ਵੋਟਾਂ ਦੇਣਾ ਜੁੱਤੀਆਂ ਹੀ ਮਾਰ ਕੇ ਅੱਗੇ ਬਿਜ਼ਨਸ ਨਾ ਬਣਦੇ, ਅਸੀਂ ਬਾਕੀ ਇੰਨਾ ਮੈਂ ਮੈਨੇਜਮੈਂਟ ਜਿਨ੍ਹਾਂ ਨੇ
ਇੱਥੇ ਕੀ ਹੋ ਰਿਹਾ ਸਾਡਾ? ਮੈਂ ਇੱਕ ਅਖੀਰਲਾ ਭੈਣੇ ਮੈਂ ਨਿਬੇੜਨ ਲੱਗਿਆ। ਪੰਜਾਬ ਦੇ ਵਿੱਚ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਸੈਂਟਰ ਦੀ ਸਰਕਾਰ ਵੱਲੋਂ ਕਿ ਜਿਹੜੀ ਦਸ ਏਕੜ ਜ਼ਮੀਨ ਹੈ ਹਰਿਆਣਾ ਵਿਧਾਨ ਸਭਾ ਲਈ ਵੱਖਰੀ ਦਿੱਤੀ ਜਾਊਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੂਨੀਵਰਸਿਟੀ ਦੇ ਵਿੱਚ ਸੈਨੇਟ ਚੋਣਾਂ ਨਹੀਂ ਹੋ ਰਹੀਆਂ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ, ਉਹ ਸੈਂਟਰ ਬਿਲਕੁਲ ਖੋਹਣ ਦੀ ਤਿਆਰੀ ਕਰ ਚੁੱਕਿਆ ਹੈ।
ਥੋੜ੍ਹੇ ਮਿੰਟਾਂ ਵਿੱਚ ਸਾਡੇ ਇੱਥੇ ਆਪੋਜੀਸ਼ਨ ਦੇ ਲੀਡਰ ਪ੍ਰਤਾਪ
ਇਹਦੇ ਨਾਲ ਕੀ ਕਰ ਰਿਹਾ? ਤੁਹਾਡਾ ਦਾਅਵਾ ਵੀ ਖਤਮ ਕਰ ਰਿਹਾ ਪੰਜਾਬ ਦਾ, ਤੇ ਪੰਜਾਬ ਤੇ ਹਰਿਆਣੇ ਦਾ ਜਿਹੜਾ ਭਾਈਚਾਰਾ ਬਣਿਆ ਸੀਗਾ ਕਿਸਾਨੀ ਮੋਰਚੇ 'ਚ,
ਇਸ ਲਈ ਅਸੀਂ ਇਹ ਵਿਚਾਰ ਕਰਨੇ ਆ, ਧਰਨਾ ਹੈ, ਇਹਦਾ ਕੀ ਵਿਚਾਰ ਹੋ ਇਹਦੇ ਬਾਰੇ ਤੁਹਾਨੂੰ ਦੱਸ ਰਹੇ ਹਾਂ।
ਉਹਨਾਂ ਦਾ ਤੁਹਾਡਾ ਆਪਸ ਵਿੱਚ ਕਲੇਸ਼ ਵੀ ਖੜਾ ਕਰਾ ਰਹੇ ਆ। ਇਹ ਬਹੁਤ ਵੱਡੀ ਸਾਜ਼ਿਸ਼ ਹੈ ਵੀ ਜੇ ਆਪਾਂ ਇਹ ਕੰਮ ਕਰਤਾ, ਪੰਜਾਬ ਇਹਦਾ ਵਿਰੋਧ ਕਰੂਗਾ।
ਹੈਲੋ
ਅਸੀਂ ਹਰਿਆਣੇ ਵਾਲਿਆਂ ਨੂੰ ਕਹਾਂਗੇ ਦੇਖੋ ਤੁਹਾਨੂੰ ਪੰਜਾਬ ਪਸੰਦ ਨਹੀਂ ਕਰਦਾ, ਪੰਜਾਬ ਤੁਹਾਨੂੰ ਇੱਥੇ ਵੜਨ ਨਹੀਂ ਦੇ ਰਿਹਾ।
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਬਿਲਕੁਲ, ਬਹੁਤ ਸ਼ੁਕਰੀਆ ਲੱਖੇ ਬਾਈ, ਬਹੁਤ ਧੰਨਵਾਦ। ਤਾਂ ਲੱਖਾ ਸਿਧਾਣਾ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਇਹਨਾਂ ਦੇ ਨਾਲ।
ਮੇਰੀ ਤੁਹਾਡੇ ਸਾਰਿਆਂ ਦੇ ਭਰਾਵਾਂ ਦੇ ਚਰਨਾਂ 'ਚ ਬੇਨਤੀ ਆ ਕਿ ਦੋ ਮਿੰਟ ਲਈ ਸਿਰਫ ਮੈਨੂੰ ਸਮਾਂ ਦਿਓ ਜੀ।
ਬਾਕੀ ਮੋਰਚਾ ਚੱਲ ਰਿਹਾ, ਹੋਰ ਵੀ ਵੱਖ-ਵੱਖ ਆਗੂ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ Rajdeep Singh Bhullar, S M T V Chandigarh.